ਪ੍ਰੋਗਰਾਮ Ajj Di Gall ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅਸੀਂ ਸਭ ਜਾਣਦੇ ਹਾਂ ਕਿ ਇੱਕ ਤੰਦਰੁਸਤ ਸਰੀਰ ਦੇ ਅੰਦਰ ਤੰਦਰੁਸਤ ਮਨ ਦਾ ਨਿਵਾਸ ਹੁੰਦਾ ਹੈ ਤੇ ਉਸ ਮਨ ਦੇ ਨਾਲ ਹੀ ਅਸੀਂ ਅਜਿਹੀ ਦੁਨੀਆ ਰਚਦੇ ਹਾਂ ਜਿਸ ਦੇ ਵਿੱਚ ਅਸੀਂ ਆਪਣਾ ਤੇ ਦੇਸ਼ ਦਾ ਵਿਕਾਸ ਜਿਹੜਾ ਹੈ ਉਹ ਕਰਨ 'ਚ ਹਿੱਸਾ ਪਾਉਂਦੇ ਹਾਂ। ਤੇ ਜਦੋਂ ਸਾਡਾ ਸਰੀਰ ਤੰਦਰੁਸਤ ਹੋਵੇ, ਉਸ ਵਾਸਤੇ ਅਸੀਂ ਕੀ ਕਰਨਾ ਹੈ? ਇਹਦੇ ਲਈ ਸਾਨੂੰ ਯੋਗ, ਕਸਰਤ, ਚੰਗੀ ਖੁਰਾਕ, ਗੂੜ੍ਹੀ ਨੀਂਦ ਲੈਣੀ ਪੈਂਦੀ ਹੈ। ਤੇ ਯੋਗ ਤੇ ਕਸਰਤ ਇੱਕ ਅਜਿਹੀਆਂ ਸਾਡੀਆਂ ਕਿਰਿਆਵਾਂ ਹਨ ਜਿਹੜੀਆਂ ਸਾਡੇ ਮਨ ਨੂੰ ਸ਼ਾਂਤ ਤੇ ਸਰੀਰ ਨੂੰ ਤੰਦਰੁਸਤ ਰੱਖਦੀਆਂ ਹਨ। ਤੇ ਅੱਜ ਦੀ ਗੱਲ ਦਾ ਸਾਡਾ ਵਿਸ਼ਾ ਵੀ ਇਹੀ ਹੈ, ਕੰਮਕਾਜ ਦੇ ਰੁਝੇਵੇਂ ਦੌਰਾਨ ਯੋਗ ਰਾਹੀਂ ਤਰੋਤਾਜ਼ਾ ਹੋਣਾ। ਪਿਆਰੇ ਦਰਸ਼ਕੋ, ਸਭ ਅਸੀਂ ਜਾਣਦੇ ਹਾਂ ਕਿ ਸਾਨੂੰ ਕੋਈ ਨਾ ਕੋਈ ਕੰਮਕਾਰ ਕਰਨਾ ਪੈਂਦਾ ਹੈ, ਚਾਹੇ ਦਫ਼ਤਰੀ ਕੰਮਕਾਰ ਹੈ, ਚਾਹੇ ਘਰੇਲੂ ਕੰਮਕਾਰ ਹੈ। ਇਸ ਦੌਰਾਨ ਅਸੀਂ ਆਪਣੇ ਸਰੀਰ ਨੂੰ ਕਿਸ ਤਰ੍ਹਾਂ ਯੋਗ ਕਿਰਿਆਵਾਂ ਰਾਹੀਂ ਤਰੋਤਾਜ਼ਾ ਰੱਖਣਾ ਹੈ, ਇਸ ਵਿਸ਼ੇ ਤੇ ਜਾਣਕਾਰੀ ਦੇਣ ਲਈ ਸਾਡੇ ਮਾਹਿਰ ਮਹਿਮਾਨ ਸਾਡੇ ਕੋਲ ਅੱਜ ਪਹੁੰਚੇ ਨੇ, ਡਾਕਟਰ ਅਨੀਤਾ ਜੀ, ਜਿਹੜੇ ਕਿ ਆਯੁਰਵੈਦਿਕ ਮੈਡੀਕਲ ਅਫਸਰ ਨੇ ਤੇ ਨਾਲ ਹੀ ਜਿਨ੍ਹਾਂ ਨੇ MD ਕੀਤੀ ਹੈ ਆਯੁਰਵੈਦਿਕ ਤੇ ਯੋਗ ਦੇ ਵਿੱਚ। ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇੱਕ ਚੰਗੇ ਸਵਸਥ ਸਰੀਰ ਵਾਸਤੇ ਅਸੀਂ ਯੋਗ ਨਾਲ ਕਿਸ ਤਰ੍ਹਾਂ ਆਪਣੇ ਆਪ ਨੂੰ ਹੋਰ ਜ਼ਿਆਦਾ ਵਧੀਆ ਬਣਾ ਸਕਦੇ ਹਾਂ। ਡਾਕਟਰ ਅਨੀਤਾ ਜੀ, ਤੁਹਾਡਾ ਬਹੁਤ ਬਹੁਤ ਮੈਂ ਸਵਾਗਤ ਕਰਦੀ ਹਾਂ ਤੇ ਸਾਡੇ ਦਰਸ਼ਕਾਂ ਨੂੰ ਤੁਸੀਂ ਅੱਜ ਲਾਹੇਵੰਦ ਗੱਲਾਂ ਦੱਸਣੀਆਂ ਨੇ ਕਿ ਜਦੋਂ ਆਪਣੇ ਦਫ਼ਤਰ ਦੇ ਕੰਮਕਾਜ ਉਹ ਰੁੱਝੇ ਹੁੰਦੇ ਨੇ ਤਾਂ ਕਿਸ ਕਿਸ ਤਰ੍ਹਾਂ ਉਹ ਆਪਣੇ ਕੁਝ ਕੁਝ ਪਲ ਵਕਫੇ ਦੇ ਬਾਅਦ ਕੁਝ ਇਹੋ ਜਿਹੀਆਂ ਯੋਗ ਦੀਆਂ ਕਿਰਿਆਵਾਂ ਕਰਨ ਕਿ ਉਹਨਾਂ ਦਾ ਮਨ ਵੀ ਖੁਸ਼ ਰਹੇ, ਸ਼ਾਂਤ ਰਹੇ ਤੇ ਸਰੀਰ ਵੀ ਊਰਜਾ ਭਰਪੂਰ ਰਹੇ। ਤੇ ਡਾਕਟਰ ਅਨੀਤਾ, ਇਸ ਤੋਂ ਪਹਿਲਾਂ ਕਿ ਅਸੀਂ ਗੱਲ ਕਰੀਏ, ਤੁਸੀਂ ਇਹ ਦੱਸੋ ਕਿ ਜਿਹੜਾ 21 ਜੂਨ ਦਾ ਦਿਨ ਹੈਗਾ, ਉਹ ਭਾਰਤ ਸਰਕਾਰ ਵੱਲੋਂ ਇੱਕ ਅੰਤਰਰਾਸ਼ਟਰੀ ਯੋਗਾ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹਰ ਵਰੇ। ਇਸ ਦਾ ਕੀ ਕਾਰਨ ਹੈ ਕਿ ਕਿਉਂ 21 ਜੂਨ ਹੀ ਕਿਉਂ ਚੁਣਿਆ ਜਾਂਦਾ ਹੈ?
ਸਭ ਤੋਂ ਪਹਿਲਾਂ ਤੇ ਯੋਗ ਨਾਲ ਜੁੜੇ ਯੋਗ ਪ੍ਰੇਮੀਆਂ ਨੂੰ ਮੇਰੀ ਪਿਆਰ ਭਰੀ ਨਮਸਕਾਰ। 21 ਜੂਨ ਦਾ ਦਿਨ ਸਿਰਫ ਸਾਡੇ ਦੇਸ਼ ਦੇ ਵਿੱਚ ਹੀ ਨਹੀਂ, ਅੰਤਰਰਾਸ਼ਟਰੀ ਪੱਧਰ ਤੇ ਵੀ ਅੰਤਰਰਾਸ਼ਟਰੀ ਯੋਗ ਦਿਵਸ ਨੂੰ ਸਮਰਪਿਤ ਦਿਨ ਦੇ ਰੂਪ ਵਿੱਚ ਮਨਾਇਆ ਜਾਂਦਾ ਹੈ। ਜੋ ਐਸਟ੍ਰੋਨੋਮੀ ਹੈ, ਜਿਹਨੂੰ ਕਿ ਆਪਾਂ ਖਗੋਲ ਸ਼ਾਸਤਰ, ਖਗੋਲ ਵਿਗਿਆਨ ਦੇ ਹਿਸਾਬ ਨਾਲ ਜਾਣਦੇ ਹਾਂ, ਕਿ ਜੋ ਇੱਕ ਬ੍ਰਹਮਾਂਡ ਦੇ ਵਿੱਚ ਜੋ ਬ੍ਰਹਮਾਂਡ ਦੀ ਪੜ੍ਹਾਈ ਹੈ, ਠੀਕ ਹੈ, ਉਹਦੇ ਅਨੁਸਾਰ ਜੋ 21 ਜੂਨ ਦਾ ਦਿਨ ਹੈ ਉਹ ਗਰਮੀਆਂ ਦੀ ਸੰਗਰਾਂਦ ਦਾ ਦਿਨ ਹੈ।
ਹੂੰ ਠੀਕ ਹੈ। ਹੂੰ ਠੀਕ ਹੈ।
ਤੇ ਇਸ ਦਿਨ ਜੋ ਉੱਤਰੀ ਗੋਲਾਰਧ ਦੇ ਵਿੱਚ, ਨਾਰਦਰਨ ਹੈਮੀਸਫੀਅਰ ਦੇ ਵਿੱਚ ਜਿਹੜੇ ਰਹਿਣ ਵਾਲੇ ਲੋਕ ਹੈ, ਉਹਨਾਂ ਤੇ ਯੋਗ ਦੀਆਂ ਕਿਰਿਆਵਾਂ ਦਾ ਵਿਸ਼ੇਸ਼ ਪ੍ਰਭਾਵ ਪੈਂਦਾ ਹੈ। ਇਸ ਦਿਨ ਜੋ ਧਰਤੀ ਤੋਂ ਸੂਰਜ ਦੀ ਸਥਿਤੀ ਹੈ, ਧਰਤੀ ਤੋਂ ਜੋ ਸੂਰਜ ਦੀ ਦੂਰੀ ਹੈ, ਉਹ ਸਭ ਤੋਂ ਵੱਧ ਹੁੰਦੀ ਹੈ ਔਰ ਇਹ ਸਭ ਤੋਂ ਲੰਬਾ ਦਿਨ ਹੁੰਦਾ ਹੈ।
ਠੀਕ ਹੈ। ਹਾਂ,
ਇਸ ਲਈ ਇਸ ਦਿਨ ਜਿਹੜੇ ਵੀ ਲੋਕ ਆਪਣੀ ਅਧਿਆਤਮਿਕ ਵਿਕਾਸ ਦੇ ਲਈ ਯੋਗ ਕਰਦੇ ਆ, ਉਹਨਾਂ ਨੂੰ ਇਸ ਦਾ ਖਾਸ ਲਾਭ ਮਿਲਦਾ ਹੈ। ਇਸ ਲਈ 21 ਜੂਨ ਨੂੰ ਅਸੀਂ ਅੰਤਰਰਾਸ਼ਟਰੀ ਯੋਗ ਦਿਵਸ ਦੇ ਰੂਪ ਵਿੱਚ ਚੁਣਿਆ ਹੈ।
ਠੀਕ ਹੈ ਜੀ। 21 ਜੂਨ ਦਾ ਦਿਨ ਤਾਂ ਅੰਤਰਰਾਸ਼ਟਰੀ ਯੋਗ ਦਿਵਸ ਹੋ ਗਿਆ ਕਿ ਇਸ ਦਿਨ ਅਸੀਂ ਆਪਣੀ ਸਿਹਤ ਕਿਵੇਂ ਚੰਗੀ ਰੱਖਣੀ ਹੈ, ਸਾਨੂੰ ਥੋੜਾ ਜਿਹਾ ਯਾਦ ਵੀ ਕਰਾਉਂਦਾ ਔਰ ਸਾਨੂੰ ਕੁਝ ਨਵੇਂ ਜਿਹੜੇ ਆਸਨ, ਯੋਗ ਆਸਨ ਵੀ ਸਾਨੂੰ ਵੇਖਣ ਨੂੰ ਮਿਲਦੇ ਆ।
ਤੇ ਉਂਝ ਵੀ ਜੇ ਅਸੀਂ ਦੇਖੀਏ ਤੇ ਜਿਹੜੇ ਸਾਡਾ ਕਿਉਂਕਿ ਵਿਸ਼ਾ ਹੀ ਇਹ ਹੈ ਕਿ ਕੰਮਕਾਜੀ ਲੋਕ ਜਿਹੜੇ ਆਪਣੇ ਦਫ਼ਤਰਾਂ 'ਚ ਕੰਮ ਕਰਦੇ ਨੇ ਜਾਂ ਆਪਣੇ ਅਦਾਰਿਆਂ 'ਚ ਕੰਮ ਕਰਦੇ ਨੇ, ਤਾਂ ਉਸ ਵੇਲੇ ਉਹਨਾਂ ਨੂੰ ਊਰਜਾ ਦੀ ਇੱਕ ਲੋੜ ਹੈ ਤੇ ਥੋੜ੍ਹੇ ਥੋੜ੍ਹੇ ਵਕਫੇ ਬਾਅਦ ਉਹ ਕਿਹੜੇ ਕਿਹੜੇ ਯੋਗ ਆਸਨ ਕਰਨ, ਖਾਸ ਕਰਕੇ ਜਿਹੜੇ ਸਿਟਿੰਗ ਜੌਬ ਕਰਦੇ ਆ ਕਿ ਸਾਰਾ ਦਿਨ ਉਹਨਾਂ ਨੂੰ 9 ਤੋਂ 5 ਜਾਂ ਕੋਈ ਵੀ ਸਮਾਂ ਉਹਨਾਂ ਦਾ ਫਿਕਸ ਹੈ ਤੇ ਉਸ ਵੇਲੇ ਉਹਨਾਂ ਨੇ ਆਪਣੇ ਦਫ਼ਤਰ 'ਚ ਬੈਠ ਕੇ, ਆਪਣੀ ਕੁਰਸੀ, ਆਪਣੀ ਮੇਜ਼ ਦੇ ਉੱਤੇ ਬੈਠ ਕੇ ਕੰਮ ਕਰਨਾ, ਤਾਂ ਉਹਨਾਂ ਨੂੰ ਵਿੱਚ ਵਿੱਚ ਕਿਹੜੇ ਆਸਨ ਕਰਨੇ ਚਾਹੀਦੇ ਆ ਕਿ ਉਹ ਤਰੋ ਤਾਜ਼ਾ ਹੁੰਦੇ ਰਹਿਣ?
ਇਹ ਤੁਸੀਂ ਬਹੁਤ ਹੀ ਅੱਛਾ ਵਿਸ਼ਾ ਚੁਣਿਆ ਹੈ ਕਿ ਜਿਹੜੇ ਲੋਕ ਕੰਮਕਾਜ ਕਰਦੇ ਹੈ, ਉਹ ਕਿਸ ਤਰ੍ਹਾਂ ਯੋਗ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਸਕਦੇ ਆ। ਅਸੀਂ ਦੇਖਦੇ ਹਾਂ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਇੱਕੋ ਹੀ ਪੋਜੀਸ਼ਨ ਦੇ ਵਿੱਚ ਕਿਸੇ ਵੀ, ਜਦੋਂ ਆਪਾਂ ਕੋਈ ਡੈਸਕ ਤੇ ਬੈਠ ਕੇ ਕਰਨ ਵਾਲੀ ਜੌਬ ਕਰਦੇ ਹਾਂ ਤੇ ਆਪਾਂ ਲੰਬੇ ਸਮੇਂ ਤੱਕ ਇੱਕੋ ਹੀ ਜਗ੍ਹਾ ਤੇ ਬੈਠੇ ਰਹਿੰਦੇ ਹਾਂ, ਤੇ ਉਹਦੇ ਕਰਕੇ ਸਾਡੀਆਂ ਅੱਖਾਂ ਤੇ, ਸਾਡੀ ਗਰਦਨ ਤੇ, ਸਾਡੀ ਰੀੜ੍ਹ ਦੀ ਹੱਡੀ ਤੇ ਇੱਕ ਬਹੁਤ ਜ਼ਿਆਦਾ ਸਟ੍ਰੈਸ ਪੈਂਦੀ ਹੈ।
ਹੂੰ। ਬਿਲਕੁਲ। ਹੂੰ। ਹੂੰ।
ਠੀਕ ਹੈ, ਇਸ ਸਟ੍ਰੈਸ ਨੂੰ ਰਿਲੀਵ ਕਰਨ ਲਈ ਜੋ ਮਿਨਿਸਟਰੀ ਆਫ ਆਯੂਸ਼, ਭਾਰਤ ਸਰਕਾਰ ਨੇ ਇੱਕ common Y break protocol design ਕੀਤਾ ਹੈ, ਜਿਸ ਦੇ ਵਿੱਚ ਮਾਹਿਰ, ਜੋ ਯੋਗ ਦੇ ਮਾਹਿਰ ਵਿਅਕਤੀ ਹੈਗੇ ਆ, ਉਹਨਾਂ ਨੇ ਕੁਝ ਖਾਸ ਤਰ੍ਹਾਂ ਦੇ ਆਸਨ, ਪ੍ਰਾਣਾਯਾਮ ਅਤੇ ਕਿਰਿਆਵਾਂ ਦੱਸੀਆਂ ਹਨ, ਜਿਨ੍ਹਾਂ ਨੂੰ ਕਰਕੇ ਅਸੀਂ ਆਪਣਾ ਪੂਰੇ ਦਿਨ ਦਾ ਸਰੀਰਕ ਅਤੇ ਮਾਨਸਿਕ ਤਣਾਅ ਦੂਰ ਕਰਕੇ ਦੁਬਾਰਾ ਤਰੋਤਾਜ਼ਾ ਹੋ ਸਕਦੇ ਹਾਂ।
ਠੀਕ ਹੈ।
ਤੇ ਇਹਦੇ ਵਿੱਚ ਕੁਝ 8-10 ਕਿਰਿਆਵਾਂ ਹੈਗੀਆਂ, ਜਿਨ੍ਹਾਂ ਦੇ ਵਿੱਚ ਆਸਨ ਹੈ, ਪ੍ਰਾਣਾਯਾਮ ਹੈ, ਧਿਆਨ ਹੈ। ਉਹਨਾਂ ਦੇ ਵਿੱਚੋਂ ਕੁਝ ਇੱਕ ਆਸਨ ਤੁਹਾਨੂੰ ਅੱਜ ਸਾਰਿਆਂ ਨੂੰ ਮੈਂ ਕਰਕੇ ਦੱਸੂਗੀ ਤਾਂ ਕਿ ਤੁਹਾਨੂੰ ਉਸ ਦਾ ਵੱਧ ਤੋਂ ਵੱਧ ਲਾਭ ਮਿਲ ਸਕੇ।
ਜ਼ਰੂਰ ਜੀ, ਜ਼ਰੂਰ, ਹਾਂ, ਜ਼ਰੂਰ, ਬਿਲਕੁਲ ਜੀ, ਬਿਲਕੁਲ।
ਤੋ ਸਭ ਤੋਂ ਪਹਿਲਾਂ ਹੈ ਤਾੜ ਆਸਨ।
ਹਾਂ।
ਠੀਕ ਹੈ ਜੀ, ਤਾੜ ਆਸਨ ਦੇ ਲਈ ਆਪਾਂ ਬਿਲਕੁਲ ਸਿੱਧੇ ਬੈਠ ਜਾਣਾ ਹੈ।
ਹੂੰ।
ਸਿੱਧੇ ਬੈਠ ਕੇ ਦੋਨੋਂ ਪੈਰਾਂ ਦੇ ਵਿੱਚ ਸਾਡੇ ਘੱਟੋ ਘੱਟ 1.5 ਫੀਟ ਦੀ ਦੂਰੀ ਬਣਾਉਣੀ ਹੈ। ਹੱਥਾਂ ਨੂੰ ਨਮਸਕਾਰ ਮੁਦਰਾ ਦੇ ਵਿੱਚ ਲਿਆਓ।
ਹੂੰ।
ਠੀਕ ਹੈ, ਲੰਬਾ ਸਾਹ ਲੈਣਾ ਹੈ।
ਹੂੰ।
ਠੀਕ ਹੈ, ਸਾਹ ਛੱਡ ਕੇ ਫਿੰਗਰਸ ਨੂੰ ਇੰਟਰਲੌਕ ਕਰਕੇ ਉੱਪਰ ਸਾਹ ਭਰਦੇ ਹੋਏ ਲੈ ਕੇ ਜਾਣਾ ਹੈ।
ਬਿਲਕੁਲ।
ਠੀਕ ਹੈ ਜੀ, ਪੂਰਾ ਸਰੀਰ ਨੂੰ ਖਿੱਚਣਾ ਹੈ।
ਹੂੰ।
ਇਹ ਤਾੜ ਆਸਨ ਹੈ। ਸਾਹ ਛੱਡਦੇ ਹੋਏ ਹੱਥ ਥੱਲੇ ਕਰ ਲੈਣੇ ਹੈ।
ਮਤਲਬ ਅਸੀਂ ਆਪਣੇ ਦਫ਼ਤਰ ਦੀ ਕੁਰਸੀ ਤੇ ਬੈਠ ਕੇ ਵੀ ਥੋੜ੍ਹੇ ਸਮੇਂ ਲਈ ਆਪਣਾ 1-2 ਮਿੰਟ ਵਾਸਤੇ ਆਸਨ ਕਰੀਏ ਤੇ ਸਾਡੀ ਜਿਹੜੀ ਤਾਜ਼ਗੀ ਹੈ ਉਹ ਆ ਜਾਂਦੀ ਹੈ, ਸਾਡੀ ਊਰਜਾ ਵੱਧ ਜਾਂਦੀ ਹੈ।
ਜੀ ਜੀ ਬਿਲਕੁਲ।
ਹਾਂਜੀ।
ਜੋ ਇਹ ਵਾਈ ਬ੍ਰੇਕ ਹੈ, ਇਹ 5 ਮਿੰਟ ਦੀ ਹੀ ਪ੍ਰਕਿਰਿਆ ਹੈ। 5 ਮਿੰਟ ਦੇ ਵਿੱਚ ਅਸੀਂ ਆਪਣੇ ਆਪ ਨੂੰ ਕਿਸ ਤਰ੍ਹਾਂ ਤਰੋਤਾਜ਼ਾ ਕਰ ਸਕਦੇ ਹਾਂ, ਉਹਦੇ ਲਈ ਇਹ ਕੁਝ ਆਸਨ ਔਰ ਕੁਝ ਪ੍ਰਾਣਾਯਾਮ ਦੱਸੇ ਗਏ ਹੈ।
ਹੂੰ।
ਠੀਕ ਹੈ, ਤਾੜ ਆਸਨ ਤੋਂ ਬਾਅਦ ਆਪਾਂ ਦੁਬਾਰਾ ਸਾਹ ਲੈਂਦੇ ਹੋਏ ਹੱਥਾਂ ਨੂੰ ਉੱਪਰ ਲੈ ਕੇ ਜਾਣਾ ਹੈ ਤੇ ਆਪਾਂ ਕਰਨਾ ਹੈ ਉੱਥਿਤ ਹਸਤਾਸਨ। ਸਾਹ ਛੱਡਦੇ ਹੋਏ ਆਪਾਂ ਆਪਣੀ ਰਾਈਟ ਸਾਈਡ ਤੇ ਟਰਨ ਕਰਨਾ ਹੈ।
ਹੂੰ।
ਸਾਹ ਲੈਂਦੇ ਹੋਏ ਸੈਂਟਰ ਦੇ ਵਿੱਚ ਆਓ, ਫਿਰ ਸਾਹ ਛੱਡਦੇ ਹੋਏ ਆਪਾਂ ਦੂਸਰੀ ਸਾਈਡ ਤੇ ਟਰਨ ਕਰਾਂਗੇ। ਸਾਹ ਲੈਂਦੇ ਹੋਏ ਵਾਪਸ ਸੈਂਟਰ ਦੇ ਵਿੱਚ, ਸਾਹ ਛੱਡਦੇ ਹੋਏ ਵਾਪਸ ਹੱਥ ਥੱਲੇ। ਇਸ ਤੋਂ ਬਾਅਦ
ਮਤਲਬ ਦੋ ਤੁਸੀਂ ਦੱਸੇ ਆਸਨ ਜਿਹੜੇ ਕਿ ਸ਼ੁਰੂਆਤੀ ਆਸਨ ਨੇ।
ਜੀ ਇੱਕ ਤਾੜ ਆਸਨ ਦੱਸਿਆ ਹੈ, ਇੱਕ ਤੁਹਾਨੂੰ ਹਸਤ ਉਤਾਨ ਆਸਨ ਦੱਸਿਆ ਹੈ। ਉਸ ਤੋਂ ਬਾਅਦ ਆਪਾਂ ਕਰ ਸਕਦੇ ਹਾਂ ਕਟੀ ਚੱਕਰ ਆਸਨ।
ਹੂੰ।
ਕਟੀ ਚੱਕਰ ਆਸਨ ਦੇ ਵਿੱਚ ਆਪਾਂ ਕੀ ਕਰਨਾ ਹੈ? ਲੰਬਾ ਸਾਹ ਲੈਣਾ ਹੈ। ਸਾਹ ਛੱਡਦੇ ਹੋਏ ਆਪਾਂ ਆਪਣੀ ਚੇਅਰ ਨੂੰ ਪਕੜਨਾ ਹੈ, ਪਿੱਛੋਂ ਇਹਨੂੰ ਇਸ ਤਰ੍ਹਾਂ ਪਕੜਨਾ ਹੈ ਤੇ ਟਰਨ ਕਰ ਜਾਣਾ ਹੈ।
ਹੂੰ। ਠੀਕ ਹੈ।
ਠੀਕ ਹੈ ਜੀ, ਫਿਰ ਸਾਹ ਲੈਂਦੇ ਹੋਏ ਵਾਪਸ ਸਿੱਧੇ ਹੋ ਜਾਓ।
ਕਿਉਂਕਿ ਇਹ ਇੱਕ ਡੈਸਕਟਾਪ ਯੋਗਾ ਹੈ ਤੇ ਸਾਡੇ ਕੋਲ ਜੋ ਵੀ ਸਾਧਨ ਮੌਜੂਦ ਹੈ, ਸਾਡਾ ਇੱਕ ਟੇਬਲ ਮੌਜੂਦ ਹੈ, ਸਾਡੇ ਕੋਲ ਇੱਕ ਕੁਰਸੀ ਹੈ, ਆਪਾਂ ਇਹਨਾਂ ਦੀ ਮਦਦ ਦੇ ਨਾਲ ਹੀ ਕਿਸ ਤਰ੍ਹਾਂ ਆਪਾਂ ਯੋਗ ਕਰ ਸਕਦੇ ਹਾਂ, ਆਪਾਂ ਉਹ ਕਰਨ ਦੀ ਕੋਸ਼ਿਸ਼ ਕਰਨੀ ਹੈ।
ਹੂੰ ਹੂੰ
ਠੀਕ ਹੈ ਜੀ। ਸਾਹ ਛੱਡਦੇ ਹੋਏ ਮੁੜ ਕੇ ਵਾਪਸ ਆ ਜਾਣਾ ਹੈ। ਇਸ ਤੋਂ ਬਾਅਦ ਅਸੀਂ ਕਰਨਾ ਹੈ ਅਰਧ ਚੰਦਰ ਆਸਨ।
ਹੂੰ
ਦੋਨੋਂ ਹੱਥ ਆਪਣੀ ਕਮਰ ਤੇ ਪਿੱਛੇ ਰੱਖਣੇ ਹੈ, ਲੰਬਾ ਸਾਹ ਲੈਣਾ ਹੈ, ਸਾਹ ਛੱਡਦੇ ਹੋਏ ਆਪਾਂ ਗਰਦਨ ਨੂੰ ਪਿੱਛੇ ਲੈ ਕੇ ਜਾਣਾ ਹੈ।
ਬਿਲਕੁਲ, ਕਿਉਂਕਿ ਸਾਰਾ ਦਿਨ ਜਦੋਂ ਅਸੀਂ ਦਫ਼ਤਰੀ ਕੰਮਕਾਜ ਕਰਦੇ ਹਾਂ ਤੇ ਸਾਡੀ ਪਿੱਠ ਤੇ ਸਾਡੀ ਬੈਕ ਏਕ ਜੇ ਵਗੈਰਾ ਜਿਹੜੀ ਉਹ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਦੇ ਵਾਸਤੇ ਅਸੀਂ ਇਹ ਆਸਨ ਕਰਕੇ ਉਸ ਤੋਂ ਬਚ ਸਕਦੇ ਹਾਂ।
ਠੀਕ ਹੈ ਜੀ। ਹਾਂ ਬਿਲਕੁਲ ਜੀ, ਬਿਲਕੁਲ। ਹੁਣ ਇਸ ਤੋਂ ਬਾਅਦ ਆਪਾਂ ਦੋਨੋਂ ਹੱਥ ਉੱਪਰ ਲੈ ਜਾ ਕੇ ਸਾਹ ਛੱਡਦੇ ਹੋਏ ਦੋਨੋਂ ਹੱਥਾਂ ਨੂੰ ਥੱਲੇ ਲੈ ਕੇ ਆਉਣਾ ਹੈ, ਆਪਣੇ ਜੋ ਤੁਹਾਡੀ ਡੈਸਕ ਹੈ ਉਸ ਤੇ ਟਿਕਾ ਦੇਣਾ ਹੈ।
ਹਾਂ, ਬਿਲਕੁਲ
ਠੀਕ ਹੈ ਜੀ। ਇਹਨੂੰ ਆਪਾਂ ਪਾਦ ਹਸਤਾਸਨ ਕਵਾਂਗੇ। ਸਾਹ ਲੈਂਦੇ ਹੋਏ ਵਾਪਸ ਆ ਜਾਣਾ, ਸਾਹ ਛੱਡਦੇ ਹੋਏ ਆਪਣੇ ਦੋਨੋਂ ਹੱਥ ਥੱਲੇ ਕਰ ਲਓ।
ਠੀਕ ਹੈ।
ਇਸ ਤੋਂ ਬਾਅਦ ਇੱਕ ਹੋਰ ਆਸਨ ਹੈ, ਬਹੁਤ ਹੀ ਵਧੀਆ ਆਸਨ, ਉਤਾਨ ਮੰਡੂਕ ਆਸਨ, ਜੋ ਕਿ ਸਾਡੀ ਗਰਦਨ ਵਾਸਤੇ ਹੈਗਾ।
ਹੂੰ
ਸਾਡੀ ਗਰਦਨ ਇੱਕ ਲੰਬੇ ਸਮੇਂ ਤੱਕ ਆਪਾਂ ਸਕਰੀਨ ਤੇ ਦੇਖਦੇ ਰਹਿੰਦੇ ਤੇ ਬੜੇ ਤਣਾਅ ਦੇ ਵਿੱਚ ਰਹਿੰਦੀ ਹੈ, ਤੇ ਉਹਦੇ ਲਈ ਆਪਾਂ ਕਰਦੇ ਹਾਂ ਉਤਾਨ ਮੰਡੂਕ ਆਸਨ। ਲੰਬਾ ਸਾਹ ਲੈਂਦੇ ਹੋਏ ਆਪਾਂ ਆਪਣਾ ਹੱਥ ਉੱਪਰ ਚੁੱਕਾਂਗੇ, ਸਾਹ ਛੱਡਦੇ ਹੋਏ ਇਹਨੂੰ ਦੂਸਰੇ ਸ਼ੋਲਡਰ ਤੇ, ਦੂਸਰੇ ਮੋਢੇ ਤੇ ਰੱਖਾਂਗੇ, ਫਿਰ ਦੂਸਰਾ ਹੱਥ ਇਸੇ ਤਰ੍ਹਾਂ ਚੁੱਕਾਂਗੇ, ਉਹਨੂੰ ਪਿੱਛੇ ਮੋਢੇ ਤੇ ਇੱਦਾਂ ਕ੍ਰਾਸ ਫਾਰਮ ਦੇ ਵਿੱਚ ਰੱਖਣਾ ਹੈ ਤੇ ਸਾਹਮਣੇ ਦੇਖਣਾ ਹੈ।
ਹੂੰ ਹੂੰ
ਥੋੜੀ ਦੇਰ ਇਸੇ ਤਰ੍ਹਾਂ ਰੁਕਣ ਦੀ ਕੋਸ਼ਿਸ਼ ਕਰਾਂਗੇ, ਸਾਹ ਛੱਡਦੇ ਹੋਏ ਹੌਲੀ ਹੌਲੀ ਵਾਪਸ।
ਬਿਲਕੁਲ ਬਿਲਕੁਲ ਜੀ।
ਠੀਕ ਹੈ ਜੀ। ਉਤਾਨ ਮੰਡੂਕ ਆਸਨ
ਮਤਲਬ ਇਹ ਸਾਡੇ ਮਾਸਪੇਸ਼ੀਆਂ ਦੇ ਖਿਚਾਓ ਨੂੰ ਦੂਰ ਕਰਦਾ ਹੈ ਤੇ ਨਾਲ ਹੀ ਸਾਡੇ ਜਿਹੜਾ ਮਨ ਦਾ ਇੱਕ ਥੋੜ੍ਹੇ ਸਮੇਂ ਲਈ ਸਾਡੀ ਕੰਮਕਾਰ ਕਰਦੇ ਕਰਦੇ ਜੋ ਸਾਡੇ ਅੰਦਰ ਇੱਕ ਹਨਾ ਬੋਰੀਅਤ ਆ ਜਾਂਦੀ ਜਾਂ ਕਿਸ ਤਰ੍ਹਾਂ ਦੀ ਥੋੜ੍ਹੀ ਤਾਜ਼ਗੀ ਜਿਹੜੀ ਆ ਉਹਦੇ ਨਾਲ ਮਿਲ ਜਾਂਦੀ ਹੈ।
ਦੂਰ ਕਰਦਾ ਹੈ ਜੀ। ਬਿਲਕੁਲ। ਜਦੋਂ ਆਪਾਂ ਡੈਸਕਟਾਪ ਯੋਗ ਕਰਨਾ ਹੈ, ਜਦੋਂ ਆਪਾਂ ਆਪਣੀ ਕੁਰਸੀ ਤੇ ਬੈਠ ਕੇ ਯੋਗ ਕਰਨਾ ਹੈ, ਤੇ ਕੁਝ ਚੀਜ਼ਾਂ ਦਾ ਆਪਾਂ ਖਾਸ ਖਿਆਲ ਰੱਖਣਾ ਹੈ ਕਿ ਉਸ ਯੋਗ ਨੂੰ ਕਰਨ ਵੇਲੇ ਆਪਾਂ ਆਪਣਾ ਪਰਸ, ਆਪਣੀ ਬੈਲਟ, ਘੜੀ, ਉਹ ਚੀਜ਼ਾਂ ਉਤਾਰ ਕੇ ਇੱਕ ਸਾਈਡ ਤੇ ਰੱਖ ਦਈਏ।
ਬਿਲਕੁਲ। ਹੂੰ
ਕੋਸ਼ਿਸ਼ ਕਰੀਏ ਜੇ ਹੋ ਸਕਦਾ ਹੈ ਤੇ ਆਪਣੇ ਜੂਤੇ ਵੀ ਉਤਾਰੇ ਜਾ ਸਕਦੇ ਆ, ਅਦਰਵਾਈਜ਼ ਆਪਾਂ ਇਸੇ ਤਰ੍ਹਾਂ ਬੈਠ ਕੇ ਆਪਣੇ ਆਪ ਨੂੰ ਤਰੋਤਾਜ਼ਾ ਕਰ ਸਕਦੇ ਹਾਂ।
ਹੂੰ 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 ਠੀਕ ਹੈ। ਔਰ ਇਹ 'ਚ ਖਾਣੇ ਦਾ ਵਕਫਾ ਹੋਵੇ, ਇਹ ਕਿਵੇਂ ਕਿੰਨਾ, ਮਤਲਬ ਸਵੇਰੇ ਮੰਨ ਲਓ ਬ੍ਰੇਕਫਾਸਟ ਕਰਕੇ ਅਸੀਂ ਆਪਣੇ ਦਫ਼ਤਰ ਗਏ ਆ ਤੇ ਉਹਦੇ ਵਿੱਚ ਜਿਹੜਾ ਵਕਫਾ ਕਿੰਨਾ ਹੋਵੇ ਕਿ ਅਸੀਂ ਇਹਨਾਂ ਆਸਨਾਂ ਨੂੰ ਥੋੜ੍ਹਾ ਜਿਹਾ 5 ਮਿੰਟ ਕਰ ਸਕੀਏ?
ਜੇ ਆਪਾਂ ਮੋਟਾ-ਮੋਟਾ ਦੇਖੀਏ ਤੇ ਆਪਾਂ ਲਗਭਗ 8 ਜਾਂ 9 ਵਜੇ ਆਪਣੇ ਦਫ਼ਤਰ ਲਈ ਜਾਂਦੇ ਹਾਂ ਤੇ ਅਕਸਰ ਲੋਕ ਜੋ ਹੈ ਆਪਣਾ ਬ੍ਰੇਕਫਾਸਟ, ਆਪਣਾ ਨਾਸ਼ਤਾ ਕਰਕੇ ਜਾਂਦੇ ਆ। ਨਾਸ਼ਤਾ ਅਕਸਰ ਲੋਕ ਲਾਈਟ ਜਿਹਾ ਹੀ ਕਰਦੇ ਆ ਤੇ ਨਾਸ਼ਤਾ ਕਰਕੇ ਅਸੀਂ 11 ਵਜੇ ਆਫੀਸ਼ੀਅਲ ਤੌਰ ਤੇ ਵੀ ਜੋ ਭਾਰਤ ਸਰਕਾਰ ਹੈ, ਮਿਨਿਸਟਰੀ ਆਫ ਆਯੂਸ਼ ਹੈ ਜਾਂ ਭਾਰਤ ਸਰਕਾਰ ਦੇ ਜਿਹੜੇ ਵੀ ਅਦਾਰੇ ਹੈਗੇ ਆ, ਉਹਨਾਂ ਦੇ ਵਿੱਚ ਜੋ ਵਾਈ ਬ੍ਰੇਕ ਹੈ, ਜੋ ਯੋਗਾ ਬ੍ਰੇਕ ਹੈ, ਉਹਦਾ ਟਾਈਮ ਜੋ ਨਿਰਧਾਰਿਤ ਕੀਤਾ ਗਿਆ ਉਹ 11 ਵਜੇ ਤੋਂ ਲੈ ਕੇ 11:05 ਦਾ ਨਿਰਧਾਰਿਤ ਕੀਤਾ ਗਿਆ ਹੈ।
ਹਾਂ ਹਾਂ ਹੂੰ ਠੀਕ ਹੈ।
ਠੀਕ ਹੈ। 5 ਮਿੰਟ ਦੇ ਵਿੱਚ ਅਸੀਂ ਆਪਣੇ ਆਪ ਨੂੰ ਤਰੋਤਾਜ਼ਾ ਕਰਨਾ ਹੈ, ਇਹ ਕੁਝ ਆਸਨਾਂ ਦੇ ਦੁਆਰਾ ਤੇ ਕੁਝ ਪ੍ਰਾਣਾਯਾਮ ਦੇ ਦੁਆਰਾ।
ਬਿਲਕੁਲ ਜੀ।
ਅੱਜ ਕੱਲ੍ਹ ਜਿਹੜੇ ਸਾਡੇ ਕੰਮਕਾਜੀ ਲੋਕ ਨੇ, ਉਹ ਮੋਸਟਲੀ ਕੰਪਿਊਟਰ ਤੇ ਕੰਮ ਕਰਦੇ ਆ ਜਾਂ ਸਕਰੀਨ ਤੇ ਕੰਮ ਕਰਦੇ ਆ। ਅਦਰਵਾਈਜ਼ ਵੀ ਅਸੀਂ ਬਹੁਤ ਸਾਰਾ ਆਪਣੇ ਆਪ ਨੂੰ ਅਪਡੇਟ ਰੱਖਣ ਵਾਸਤੇ ਮੋਬਾਈਲ ਸਕਰੀਨ ਤੇ ਜਾਂ ਇਸ ਤਰ੍ਹਾਂ ਮਦਦ ਲੈਂਦੇ ਆ, ਤਾਂ ਸਾਡੀਆਂ ਅੱਖਾਂ ਤੇ ਉਹਦਾ ਪ੍ਰੈਸ਼ਰ ਬਹੁਤ ਪੈਂਦਾ ਹੈ। ਉਹਦੇ ਵਾਸਤੇ ਕੋਈ ਯੋਗ ਆਸਨ ਜਿਹੜੇ ਅਸੀਂ ਆਪਣੀ ਚੇਅਰ ਤੇ ਬੈਠੇ ਬੈਠੇ ਥੋੜ੍ਹੇ ਸਮੇਂ ਲਈ ਆਪਣੀਆਂ ਅੱਖਾਂ ਨੂੰ ਇੱਕ ਤਾਜ਼ਗੀ ਦੇ ਸਕੀਏ, ਕਿਹੜੇ ਹੋ ਸਕਦੇ?
ਜੋ ਲੋਕ ਸਕਰੀਨ ਤੇ ਲੰਬੇ ਸਮੇਂ ਤੱਕ ਕੰਮ ਕਰਦੇ ਹੈ, ਉਹਨਾਂ ਦੇ ਵਿੱਚ ਤੁਸੀਂ ਦੇਖਿਆ ਹੈ ਕਿ ਸਕਰੀਨ ਤੇ ਸਿਰਫ ਬੰਦੇ ਹੀ ਨਹੀਂ ਬੈਠ ਕੇ ਕੰਮ ਕਰਦੇ, ਬਹੁਤ ਸਾਰੀਆਂ ਮਹਿਲਾਵਾਂ ਨੇ ਜੋ ਕਿ ਵਰਕਿੰਗ ਵੂਮਨ ਹੈਗੀਆਂ। ਇਸ ਤੋਂ ਇਲਾਵਾ ਸਾਡੀਆਂ ਹਾਊਸ ਵਾਈਫਸ ਹੈ ਜੋ ਆਪਣੇ ਮਨੋਰੰਜਨ ਦੇ ਲਈ, ਜਾਂ ਜੋ ਹੋਰ ਕੰਮਕਾਜੀ ਮਹਿਲਾਵਾਂ ਨੇ ਜਿਹੜੀਆਂ ਆਪਣੇ ਆਪ ਨੂੰ ਅਪਡੇਟ ਰੱਖਣੀਆਂ ਚਾਹੁੰਦੀਆਂ ਨੇ, ਜਾਂ ਸਾਡੇ ਸਟੂਡੈਂਟਸ ਹੈਗੇ ਜਿਹੜੇ ਆਨਲਾਈਨ ਕਲਾਸਿਸ ਲੈਂਦੇ ਆ, ਉਹ ਸਾਰੇ ਤਕਰੀਬਨ ਸਕਰੀਨ ਤੇ ਹੀ ਉਹਨਾਂ ਦਾ ਜ਼ਿਆਦਾ ਟਾਈਮ ਬੀਤਦਾ ਹੈ।
ਹੂੰ ਹੂੰ ਹਾਂ, ਆਨਲਾਈਨ ਪੜ੍ਹਾਈ, ਹਾਂਜੀ ਬਿਲਕੁਲ। ਹੂੰ ਹੂੰ
ਤੇ ਉਹਦੇ ਲਈ ਜੋ ਸਭ ਤੋਂ ਵਧੀਆ ਚੀਜ਼ ਹੈ, ਇੱਕ ਐਕਟੀਵਿਟੀ ਹੈ 20-20-20 ਐਕਟੀਵਿਟੀ।
ਠੀਕ ਹੈ।
ਠੀਕ ਹੈ ਜੀ। 20-20-20 ਐਕਟੀਵਿਟੀ ਦਾ ਮਤਲਬ ਇਹ ਹੈ ਕਿ ਜੇ ਤੁਸੀਂ 20 ਮਿੰਟ ਸਕਰੀਨ ਤੇ ਦੇਖ ਰਹੇ ਹੋ, ਕੋਈ ਕੰਮ ਕਰ ਰਹੇ ਹੋ, ਚਾਹੇ ਕੋਈ ਤੁਸੀਂ ਮੂਵੀ ਵਾਚ ਕਰ ਰਹੇ ਹੋ, ਚਾਹੇ ਕੋਈ ਤੁਸੀਂ ਬੜਾ ਕੰਸੰਟਰੇਸ਼ਨ, ਬੜਾ ਧਿਆਨ ਵਾਲਾ ਕੰਮ ਕਰ ਰਹੇ ਹੋ, ਤੇ 20 ਮਿੰਟ ਕੰਮ ਕਰਨ ਤੋਂ ਬਾਅਦ ਤੁਸੀਂ ਆਪਣੇ ਤੋਂ 20 ਫੀਟ ਦੀ ਦੂਰੀ ਤੇ 20 ਸੈਕਿੰਡ ਦੇ ਲਈ ਆਪਣੀ ਨਜ਼ਰ ਨੂੰ ਟਿਕਾਣਾ ਹੈ।
ਹੂੰ ਠੀਕ ਹੈ।
ਅਕਸਰ ਕੀ ਹੁੰਦਾ ਹੈ, ਸਕਰੀਨ ਜਾਂ ਮੋਬਾਈਲ ਤੇ ਜੋ ਸਾਡੇ ਗੈਜਟ ਦਾ, ਜੋ ਸਾਡੇ ਲੈਪਟਾਪ ਜਾਂ ਮੋਬਾਈਲ ਜਾਂ ਜੋ ਵੀ ਆਪਣੇ ਕੋਲ ਡਿਵਾਈਸ ਹੈ, ਉਹਦੀ ਜੋ ਟੈਬਲੇਟ ਹੈ, ਉਹਦੀ ਜਿਹੜੀ ਪੋਜੀਸ਼ਨ ਹੁੰਦੀ ਹੈ ਨਾ, ਉਹ ਅੱਖਾਂ ਤੋਂ ਬਹੁਤ ਨੇੜੇ ਹੁੰਦੀ ਹੈ, ਬਹੁਤ ਨਜ਼ਦੀਕ ਹੁੰਦੀ ਹੈ।
ਹਾਂ। ਹੂੰ
ਤੇ ਉਹਦੇ ਲਈ ਆਪਾਂ ਕੀ ਕਰ ਸਕਦੇ ਹਾਂ ਕਿ ਜੋ 20 ਫੀਟ ਦੂਰ ਦੀ ਚੀਜ਼ ਹੈਗੀ ਹੈ, ਉਹਦੇ ਤੇ ਆਪਾਂ 20 ਸੈਕਿੰਡ ਲਈ ਆਪਣੀ ਨਜ਼ਰ ਨੂੰ ਟਿਕਾਈਏ।
ਹਾਂਜੀ।
20 ਸੈਕਿੰਡ ਟਿਕਾਉਣ ਤੋਂ ਬਾਅਦ ਆਪਣੀਆਂ ਅੱਖਾਂ ਬੰਦ ਕਰ ਲਓ, ਹਥੇਲੀਆਂ ਨੂੰ ਆਪਸ ਵਿੱਚ ਮਲੋ ਤੇ ਉਹਦਾ ਟੱਚ ਆਪਣੇ ਚਿਹਰੇ ਤੇ ਦੇਣਾ ਹੈ।
ਅੱਖਾਂ ਤੇ ਟੱਚ, ਠੀਕ ਹੈ।
ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਰਿਲੈਕਸ ਕਰਨਾ ਹੈ। ਇਸ ਤੋਂ ਬਾਅਦ ਜਿਹੜੀ ਦੂਸਰੀ ਐਕਟੀਵਿਟੀ ਹੈ, ਆਪਣੇ ਜਿਹੜੇ ਹੱਥ ਹੈ ਉਹਨਾਂ ਨੂੰ ਸ਼ੋਲਡਰ ਲੈਵਲ ਤੇ ਲੈ ਕੇ ਆਓ, ਅੰਗੂਠਾ ਐਦਾਂ ਸਾਹਮਣੇ ਰੱਖੋ, ਗਰਦਨ ਨੂੰ ਬਿਲਕੁਲ ਫਿਕਸ ਰੱਖਣਾ ਹੈ, ਗਰਦਨ ਨੂੰ ਨਹੀਂ ਹਿਲਾਣਾ, ਤੇ ਆਈ ਦੀ ਮੂਵਮੈਂਟ ਕਰਨੀ ਹੈ।
ਹੂੰ
ਅੰਗੂਠੇ ਨੂੰ ਸਾਈਡ ਤੇ ਲੈ ਕੇ ਜਾਣਾ ਹੈ ਤੇ ਆਈ ਦੀ ਮੂਵਮੈਂਟ ਕਰਨੀ ਹੈ।
ਹੂੰ
ਠੀਕ ਹੈ। ਇਸੇ ਤਰ੍ਹਾਂ ਉਹਨੂੰ ਗੇਜ਼ ਕਰਦੇ ਹੋਏ ਸਾਹਮਣੇ ਲੈ ਕੇ ਆਣਾ ਹੈ।
ਬਿਲਕੁਲ।
ਠੀਕ ਹੈ ਜੀ। ਇਸੇ ਤਰ੍ਹਾਂ ਆਪਾਂ ਦੂਸਰੇ ਹੱਥ ਨਾਲ ਕਰਾਂਗੇ। ਸਾਹਮਣੇ ਦੇਖਦੇ ਹੋਏ ਅੰਗੂਠੇ ਨੂੰ ਦੇਖਣਾ ਹੈ, ਅੰਗੂਠੇ ਦੀ ਮੂਵਮੈਂਟ ਕਰਨੀ ਹੈ ਔਰ ਅੱਖਾਂ ਤੋਂ ਅੰਗੂਠੇ ਨੂੰ ਫੋਲੋ ਕਰਨਾ ਹੈ।
ਠੀਕ ਹੈ। ਮਤਲਬ ਇਹ ਸਾਡੀਆਂ ਅੱਖਾਂ ਨੂੰ ਇੱਕ ਤਾਜ਼ਗੀ ਵੀ ਬਖਸ਼ੇਗਾ ਔਰ ਨਾਲ ਦੀ ਨਾਲ ਸਾਡੀ ਨਜ਼ਰ ਜਿਹੜੀ ਆ ਉਹਦੇ ਤੇ ਵੀ ਇਹਦਾ ਜਿਹੜਾ ਇਹਨਾਂ ਚੀਜ਼ਾਂ ਦਾ ਪ੍ਰਭਾਵ ਜਿਹੜਾ ਉਹਨੂੰ ਘੱਟ ਕਰੇਗਾ। ਕਿ ਹਾਂਜੀ।
ਜੀ ਬਿਲਕੁਲ। ਜਿੱਦਾਂ ਆਪਾਂ ਹੁਣ ਸਾਈਡ ਮੂਵਮੈਂਟਸ ਕੀਤੀਆਂ ਆਪਣੇ ਅੰਗੂਠੇ ਦੇ ਨਾਲ, ਇਸੇ ਤਰ੍ਹਾਂ ਅਸੀਂ ਰੂਫ ਵੱਲ ਨੂੰ ਦੇਖ ਕੇ ਤੇ ਫਲੋਰ ਵੱਲ ਨੂੰ ਦੇਖ ਕੇ, ਉੱਪਰ ਥੱਲੇ ਉੱਪਰ ਥੱਲੇ, ਇਸ ਤਰ੍ਹਾਂ ਦੇਖ ਕੇ ਜੋ ਕੰਪਿਊਟਰ ਦੀ ਸਕਰੀਨ ਨੂੰ ਲਗਾਤਾਰ ਦੇਖਣ ਦੇ ਨਾਲ ਸਾਡੀ ਅੱਖ ਇੱਕ ਥੱਕ ਗਈ ਹੈ, ਇੱਕ ਸਟ੍ਰੇਨ ਦੇ ਵਿੱਚ ਆ ਗਈ ਹੈ, ਉਹਨੂੰ ਆਪਾਂ ਥੋੜਾ ਜਿਹਾ ਆਰਾਮ ਦੇ ਸਕਦੇ ਹਾਂ, ਮਸਲਸ ਦੀ ਇੱਕ ਐਕਟੀਵਿਟੀ ਹੋ ਜਾਂਦੀ ਹੈ।
ਹਾਂ ਹਾਂ। ਹੂੰ ਹੂੰ ਬਿਲਕੁਲ। ਮਤਲਬ ਇਹ ਵੀ ਤੁਸੀਂ ਸਮਝਦੇ ਹੋ ਕਿ 3 ਮਿੰਟ ਜਾਂ 5 ਮਿੰਟ ਦੀ ਪ੍ਰਕਿਰਿਆ ਹੈ ਜਿਹਨੂੰ ਅਸੀਂ ਕਰਕੇ ਆਪਣਾ ਅੱਖਾਂ ਦੀ।
ਜੀ ਬਿਲਕੁਲ, ਇਹਨੂੰ 2-3 ਮਿੰਟ ਆਪਾਂ ਕਰ ਸਕਦੇ ਹਾਂ।
ਬਿਲਕੁਲ।
ਜੀ।
ਤੇ ਅੱਜ ਕੱਲ੍ਹ ਜਿਵੇਂ ਅਸੀਂ ਕਹਿੰਦੇ ਔਰਤਾਂ ਵੀ ਆਤਮ ਨਿਰਭਰ ਨੇ, ਉਹ ਵੀ ਆਪਣੇ ਕੰਮਕਾਜ ਦੇ ਵਿੱਚ ਹਿੱਸਾ ਪਾਉਂਦੀਆਂ ਸਮਾਜ ਦੇ ਵਿੱਚ, ਤੇ ਬਹੁਤ ਵਾਰ ਔਰਤਾਂ ਜਦੋਂ ਪ੍ਰੈਗਨੈਂਟ ਹੁੰਦੀਆਂ ਨੇ ਤੇ ਉਹਨਾਂ ਨੂੰ ਆਪਣੀ ਡਿਊਟੀ ਤੇ ਜਾਣਾ ਪੈਂਦਾ ਕਾਫੀ ਲੰਬੇ ਸਮੇਂ ਤੱਕ, ਤੇ ਉਸ ਵੇਲੇ ਜਦੋਂ ਉਹਨਾਂ ਦੇ ਸਰੀਰ ਦੀਆਂ ਕਿਹੜੀਆਂ ਕਿਰਿਆਵਾਂ ਉਹ ਥੋੜਾ ਬਹੁਤ ਉੱਥੇ ਜਦੋਂ ਆਪਣੇ ਆਪ ਨੂੰ ਮਹਿਸੂਸ ਕਰਦੀਆਂ ਅਨਕੰਫਰਟੇਬਲ ਥੋੜਾ, ਤੇ ਕਿਹੜੀਆਂ ਕਿਰਿਆਵਾਂ ਨੇ ਜਿਨ੍ਹਾਂ ਨਾਲ ਉਹ ਥੋੜਾ ਜਿਹਾ ਰਿਲੈਕਸ ਜਾਂ ਆਪਣੇ ਆਪ ਨੂੰ ਸ਼ਾਂਤ ਕਰ ਸਕਦੇ ਆ?
ਇਹ ਤੁਸੀਂ ਇੱਕ ਬਹੁਤ ਹੀ ਵਧੀਆ ਕੁਐਸਚਨ ਪੁੱਛਿਆ ਹੈ ਔਰ ਇਹ ਗੱਲ ਸਾਡੇ ਮਨ ਦੇ ਵਿੱਚ ਹਮੇਸ਼ਾ ਰਹਿੰਦੀ ਹੈ। ਮੇਰੇ ਕੋਲ ਜੋ ਇਸਤਰੀਆਂ ਯੋਗ ਸਿੱਖਣ ਲਈ ਆਉਂਦੀਆਂ, ਉਹਦੇ ਵਿੱਚ ਬਹੁਤ ਸਾਰੀਆਂ ਕੰਮਕਾਜੀ ਮਹਿਲਾਵਾਂ ਨੇ। ਸਵੇਰੇ ਔਰ ਸ਼ਾਮ ਦੇ ਟਾਈਮ ਤੋਂ ਜੋ ਆਪਾਂ ਯੋਗ ਕਰਦੇ ਹਾਂ, ਉਹ ਤੇ ਕਰਦੇ ਹੀ ਹਾਂ। ਇਸ ਤੋਂ ਇਲਾਵਾ ਵਰਕ ਪਲੇਸ ਤੇ, ਆਪਣੇ ਕੰਮਕਾਜ ਵਾਲੀ ਜਗ੍ਹਾ ਤੇ ਬੈਠ ਕੇ ਯੋਗ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ, ਖਾਸ ਕਰਕੇ ਗਰਭਵਤੀ ਮਹਿਲਾਵਾਂ ਲਈ।
ਹੂੰ।
ਦੇਖੋ, ਜੋ ਗਰਭ ਅਵਸਥਾ ਹੈ, ਇੱਕ ਜ਼ਿੰਦਗੀ ਨੂੰ ਇਸ ਦੁਨੀਆ ਦੇ ਵਿੱਚ ਲੈ ਕੇ ਆਉਣਾ ਇੱਕ ਬਹੁਤ ਵੱਡੀ ਦਾਤ ਹੈ, ਡੈਫੀਨੇਟਲੀ ਹੈਗੀ ਹੈ।
ਬਿਲਕੁਲ। ਹੂੰ ਹੂੰ
ਲੇਕਿਨ ਇਸ ਤੋਂ ਇਲਾਵਾ ਜੋ ਗਰਭਵਤੀ ਮਹਿਲਾ ਹੈ, ਉਹਦੇ ਲਈ ਇੱਕ ਮੁਸ਼ਕਿਲ ਟਾਈਮ ਵੀ ਹੈਗਾ, ਠੀਕ ਹੈ।
ਹੂੰ
ਤੇ ਉਹਦੇ ਲਈ ਸਾਡਾ ਸਾਰਿਆਂ ਦਾ ਹੀ ਯੋਗਦਾਨ ਬਹੁਤ ਜ਼ਰੂਰੀ ਹੈ।
ਹੂੰ
ਬੀਇੰਗ ਹੈਲਥ ਪ੍ਰੋਫੈਸ਼ਨਲ, ਸਿਹਤ ਦੇ ਨਾਲ ਜੁੜੇ ਹੋਣ ਦੇ ਕਰਕੇ ਸਾਡੀ ਜਿਹੜੀ ਜ਼ਿੰਮੇਵਾਰੀ ਹੈ, ਇਸ ਤਰ੍ਹਾਂ ਦੀਆਂ ਮਹਿਲਾਵਾਂ ਪ੍ਰਤੀ ਜ਼ਿਆਦਾ ਵੱਧ ਜਾਂਦੀ ਹੈ। ਤੇ ਇਹਦੇ ਲਈ ਆਪਾਂ ਕੁਝ 4-5 ਐਕਟੀਵਿਟੀਜ਼ ਪਲਾਨ ਕੀਤੀਆਂ ਹੋਈਆਂ, ਜਿਹਦੇ ਵਿੱਚ ਸਭ ਤੋਂ ਪਹਿਲਾਂ ਤੇ ਹੱਥਾਂ ਦੀ ਮੂਵਮੈਂਟ। ਹੱਥਾਂ ਦੀ ਮੂਵਮੈਂਟ ਦੇ ਵਿੱਚ ਸ਼ੋਲਡਰ ਮੂਵਮੈਂਟਸ ਹੈਗੀਆਂ। ਲੰਬਾ ਸਾਹ ਲੈਂਦੇ ਹੋਏ ਦੋਨੋਂ ਹੱਥ ਉੱਪਰ, ਸਾਹ ਛੱਡਦੇ ਹੋਏ ਹੱਥ ਥੱਲੇ। ਇਸੇ ਤਰ੍ਹਾਂ ਸਾਹ ਲੈਂਦੇ ਹੋਏ ਦੋਨੋਂ ਹੱਥ ਉੱਪਰ, ਸਾਹ ਛੱਡਦੇ ਹੋਏ ਦੋਨੋਂ ਹੱਥ ਥੱਲੇ।
ਹੂੰ।
ਤੇ ਇਸ ਤੋਂ ਇਲਾਵਾ ਇੱਕ ਹੋਰ ਸਟ੍ਰੈਚ ਹੈ, ਸਾਈਡ ਸਟ੍ਰੈਚ। ਉਹਦੇ ਵਿੱਚ ਜੋ ਵੀ ਤੁਹਾਡਾ ਪ੍ਰੈਗਨੈਂਸੀ ਹੈ, ਉਹਨੂੰ ਹੱਥ ਨਾਲ ਸਪੋਰਟ ਦਿੰਦੇ ਹੋਏ, ਕਿਉਂਕਿ ਲੰਬਾ ਜੋ ਜਦੋਂ ਜਿੱਦਾਂ ਦਾ ਟਾਈਮ ਵੱਧਦਾ ਜਾਂਦਾ ਹੈ ਤੇ ਜੋ ਪੇਟ ਦਾ ਸਾਈਜ਼ ਹੈ ਉਹ ਵੱਧਦਾ ਜਾਂਦਾ ਹੈ ਤੇ ਸਪੋਰਟ ਦੀ ਜ਼ਰੂਰਤ ਪੈਂਦੀ ਹੈ, ਤੇ ਐਬਡੋਮਨ ਨੂੰ ਸਪੋਰਟ ਦੇ ਕੇ ਆਪਾਂ ਸਾਈਡ ਸਟ੍ਰੈਚਸ ਕਰਨੇ ਆ।
ਹਾਂ ਤੇ ਹਾਂ। ਹੂੰ। ਠੀਕ ਹੈ।
ਠੀਕ ਹੈ ਜੀ, ਇਸ ਤਰ੍ਹਾਂ ਸਾਈਡ ਸਟ੍ਰੈਚ,
ਇਹ ਜਿਹੜੀਆਂ ਅਸੀਂ ਦੱਸ ਰਹੇ ਹਾਂ, ਇਹ ਤੁਸੀਂ ਇਹ ਤਾਂ ਕੰਮਕਾਜੀ ਔਰਤਾਂ ਲਈ ਦੱਸ ਰਹੇ, ਅਦਰਵਾਈਜ਼ ਵੀ ਜੇ ਕੋਈ ਔਰਤਾਂ ਆਪਣੇ ਘਰ ਦੇ ਵਿੱਚ ਵੀ ਇਹਨਾਂ ਨੂੰ ਕਰਨਾ ਚਾਹਣ ਤੇ ਆਪਣੇ ਮੈਟ ਤੇ ਜਾਂ ਚਟਾਈ ਤੇ ਜਿੱਥੇ ਵੀ ਉਹ ਬੈਠ ਕੇ ਕਰਨਾ ਚਾਹਣ, ਇਹ ਕਰ ਸਕਦੀਆਂ ਨੇ ਗਰਭਵਤੀ ਔਰਤਾਂ ਵਾਸਤੇ ਜਿਹੜਾ ਤੁਸੀਂ ਦੱਸਿਆ।
ਸਾਈਡ ਸਟ੍ਰੈਚ। ਜੀ ਬਿਲਕੁਲ, ਗਰਭਵਤੀ ਮਹਿਲਾਵਾਂ। ਲੇਕਿਨ ਗਰਭਵਤੀ ਮਹਿਲਾਵਾਂ ਲਈ ਖਾਸ ਇੱਕ ਗੱਲ ਜੋ ਧਿਆਨ ਦੇਣ ਵਾਲੀ ਹੈ ਕਿ ਉਹਨਾਂ ਨੇ ਕਦੀ ਵੀ ਜੋ ਯੋਗ ਦੀ ਪ੍ਰੈਕਟਿਸ ਕਰਨੀ ਹੈ, ਉਹ ਇਕੱਲੇ ਨਹੀਂ ਕਰਨੀ, ਠੀਕ ਹੈ।
ਹੂੰ।
ਉਹ ਕਿਸੇ ਨਾ ਕਿਸੇ ਯੋਗ ਇੰਸਟ੍ਰਕਟਰ ਦੀ ਜੋ ਵੀ ਉਹਦੀ ਮਦਦ ਦੇ ਨਾਲ ਕਰਨੀ ਹੈ, ਉਹਦੀ ਅੰਡਰ ਗਾਈਡੈਂਸ ਕਰਨੀ ਹੈ, ਕਿਉਂਕਿ ਜੋ ਪ੍ਰੈਗਨੈਂਸੀ ਦਾ ਫੇਜ਼ ਹੈ, ਉਹਨੂੰ ਆਪਾਂ ਤਿੰਨ ਟਰਾਈਮੈਸਟਰ ਦੇ ਵਿੱਚ ਡਿਵਾਈਡ ਕਰਦੇ ਹਾਂ।
ਮਦਦ ਦੇ ਨਾਲ ਹੀ। ਬਿਲਕੁਲ।
ਤਿੰਨ ਤਿੰਨ ਮਹੀਨੇ ਦਾ ਜਿਹੜਾ ਫੇਜ਼ ਹੈ, ਉਹਨੂੰ ਤਿੰਨ ਟਰਾਈਮੈਸਟਰ 'ਚ ਡਿਵਾਈਡ ਕੀਤਾ ਹੈ, ਫਸਟ, ਸੈਕਿੰਡ ਔਰ ਥਰਡ।
ਹੂੰ।
ਕੁਝ ਯੋਗਾਸਨ ਹੈ ਜਿਹੜੇ ਆਪਾਂ ਤਿੰਨੋਂ ਟਰਾਈਮੈਸਟਰ ਦੇ ਵਿੱਚ ਕਰ ਸਕਦੇ ਹਾਂ ਤੇ ਕੁਝ ਇਸ ਤਰ੍ਹਾਂ ਦੇ ਹੈਗੇ ਆ ਜਿਨ੍ਹਾਂ ਨੂੰ ਆਪਾਂ ਫਸਟ, ਸੈਕਿੰਡ ਔਰ ਥਰਡ ਟਰਾਈਮੈਸਟਰ ਦੇ ਵਿੱਚ ਅਲੱਗ-ਅਲੱਗ ਕਰਦੇ ਹਾਂ, ਠੀਕ ਹੈ।
ਠੀਕ ਹੈ।
ਇਸ ਲਈ ਜਦੋਂ ਵੀ ਕਰਨਾ ਹੈ, ਕਿਸੇ ਨਾ ਕਿਸੇ ਦੀ ਅੰਡਰ ਗਾਈਡੈਂਸ ਹੀ ਕਰਨਾ ਹੈ।
ਮਤਲਬ ਜਿਹੜਾ ਸਾਡਾ ਯੋਗ ਦਿਵਸ ਹੈ, ਇਸ ਤੋਂ ਪਹਿਲਾਂ ਵੀ ਅਸੀਂ ਵੂਮਨ ਇੰਪਾਵਰਮੈਂਟ ਦੀ ਗੱਲ ਨਾਲ ਨਾਲ ਚੱਲਦੀ ਰਹੀ ਹੈ ਕਿ ਇਹ ਔਰਤਾਂ ਦੀ ਸ਼ਕਤੀ ਵਾਸਤੇ ਜੁੜਿਆ ਹੋਇਆ, ਤਾਂ ਗਰਭਵਤੀ ਔਰਤਾਂ ਨੂੰ ਵੀ ਇਸ ਆਸਨਾਂ ਦੇ ਨਾਲ ਜੋੜ ਕੇ ਇੱਕ ਸੁਰੱਖਿਅਤ ਤੇ ਸਿਹਤਮੰਦ ਜਿਹੜਾ ਪਰਿਵਾਰ ਹੈ ਉਸ ਦੀ ਕਲਪਨਾ ਕੀਤੀ ਜਾ ਸਕਦੀ ਹੈ।
ਜੀ
ਤੇ ਡਾਕਟਰ ਸਾਹਿਬ, ਤੁਸੀਂ ਅਗਲੀ ਜਿਹੜੀ ਸਾਡੀ ਵਿਦਿਆਰਥੀਆਂ ਦੀ ਇੱਕ ਕੈਟਾਗਰੀ, ਚਾਹੇ ਉਹ ਕੰਮਕਾਜ ਵਿੱਚ ਨਹੀਂ ਆਉਂਦੇ ਪਰ ਉਹਨਾਂ ਦਾ ਵੀ ਕੰਮਕਾਰ ਹੈ ਕਿ ਉਹਨਾਂ ਨੇ ਪੜ੍ਹਨਾ ਲਿਖਣਾ ਹੈ, ਉਹਨਾਂ ਨੂੰ ਯਾਦ ਕਰਨਾ ਪੈਂਦਾ ਹੈ, ਫਿਰ ਉਹਨਾਂ ਦੀ ਯਾਦਦਾਸ਼ਤ ਚੰਗੀ ਹੋਣੀ ਚਾਹੀਦੀ ਹੈ।
ਜੀ ਬਿਲਕੁਲ ਠੀਕ ਹੈ।
ਜਿੱਥੇ ਯਾਦਦਾਸ਼ਤ ਵਾਸਤੇ ਉਹਨਾਂ ਨੂੰ ਖੁਰਾਕ ਚੰਗੀ ਚਾਹੀਦੀ ਹੈ, ਉੱਥੇ ਕੁਝ ਆਸਣ ਜਾਂ ਪ੍ਰਾਣਾਯਾਮ ਹਨ ਜੋ ਉਹਨਾਂ ਨੂੰ ਮਦਦ ਕਰ ਸਕਦੇ ਆ ਕਿ ਉਹ ਆਪਣੀ ਜਿਹੜੀ ਪੜ੍ਹਨ ਲਿਖਣ ਦੀ ਸਮਰੱਥਾ ਵਧਾ ਸਕਣ।
ਜਿੰਨੇ ਵੀ ਆਸਨ ਹੈਗੇ ਆ ਜੋ ਸਰੀਰ ਦਾ ਸੰਤੁਲਨ ਬਣਾਉਂਦੇ ਆ, ਸਰੀਰ ਨੂੰ ਇਹ ਬੈਲੈਂਸ ਕਰਕੇ ਰੱਖਦੇ ਆ, ਜਿਸ ਤਰ੍ਹਾਂ ਕਿ ਤਾੜ ਆਸਨ ਹੈ, ਠੀਕ ਹੈ, ਇਹ ਖੜੇ ਹੋ ਕੇ ਕੀਤੇ ਜਾਣ ਵਾਲੇ ਆਸਨ ਹੈ। ਤਾੜ ਆਸਨ ਹੈ, ਇੱਕ ਪੈਰ ਤੇ ਖੜੇ ਹੋ ਕੇ ਕੀਤਾ ਜਾਣ ਵਾਲਾ ਵ੍ਰਿਕਸ਼ ਆਸਨ ਹੈ।
ਹੂੰ
ਜਿੰਨੇ ਵੀ ਬੈਲੈਂਸਿੰਗ ਵਾਲੇ ਆਸਨ ਹੈ, ਉਹ ਬੱਚਿਆਂ ਦੀ ਕੰਸੰਟਰੇਸ਼ਨ ਲਈ ਬਹੁਤ ਅੱਛੇ ਆ। ਉਹ ਮਨ ਦੇ ਤਣਾਅ ਨੂੰ ਵੀ ਕਮ ਕਰਦੇ ਹੈ ਔਰ ਜੋ ਵੀ ਬੱਚੇ ਪੜ੍ਹਦੇ ਹੈ, ਉਹਨਾਂ ਦਾ ਪੜ੍ਹਾਈ ਲਿਖਾਈ ਦੇ ਵਿੱਚ ਮਨ ਵੀ ਲੱਗਦਾ ਹੈ।
ਠੀਕ ਹੈ।
ਇਸ ਤੋਂ ਇਲਾਵਾ ਸਾਡੇ ਇੱਕ ਬਹੁਤ ਅੱਛਾ ਪ੍ਰਾਣਾਯਾਮ ਹੈ, ਜਿਹਨੂੰ ਆਪਾਂ ਭ੍ਰਾਮਰੀ ਪ੍ਰਾਣਾਯਾਮ ਕਹਿੰਦੇ ਆ।
ਹੂੰ
ਭ੍ਰਾਮਰੀ ਮਤਲਬ ਜੋ ਵਰਡ ਹੈ ਭ੍ਰਮਰ, ਭ੍ਰਮਰ ਮੀਨਸ ਭੰਵਰਾ, ਠੀਕ ਹੈ।
ਹੂੰ
ਜਿਸ ਤਰ੍ਹਾਂ ਭੰਵਰੇ ਦੀ ਗੁੰਜਨ ਹੁੰਦੀ ਹੈ, ਉਸ ਤਰ੍ਹਾਂ ਦਾ ਪ੍ਰਾਣਾਯਾਮ ਹੈ। ਤੇ ਭ੍ਰਾਮਰੀ ਪ੍ਰਾਣਾਯਾਮ ਕਰਨ ਦੇ ਦੋ ਤਰੀਕੇ ਹੈ। ਇੱਕ ਤਾਂ ਬਿਲਕੁਲ ਆਪਾਂ ਸਿੱਧੇ ਬੈਠ ਕੇ ਕਰ ਸਕਦੇ ਹਾਂ, ਦੂਸਰਾ ਅਸੀਂ ਸ਼ਣਮੁਖੀ ਮੁਦਰਾ ਦੇ ਨਾਲ ਕਰਦੇ ਹਾਂ। ਸ਼ਣ ਮੀਨਸ 6, ਮੁਖੀ ਮੀਨਸ ਓਪਨਿੰਗਸ, ਠੀਕ ਹੈ।
ਹੂੰ ਠੀਕ ਹੈ।
ਸਾਡੇ ਚਿਹਰੇ ਤੇ 6 ਤਰ੍ਹਾਂ ਦੀਆਂ ਓਪਨਿੰਗਸ ਹੈ। ਦੋ ਸਾਡੀਆਂ ਅੱਖਾਂ ਹੈਗੀਆਂ, ਦੋ ਸਾਡੇ ਕੰਨ ਹੈਗੇ, ਇੱਕ ਨੱਕ ਹੈ, ਇੱਕ ਮੂੰਹ ਹੈ, ਠੀਕ ਹੈ।
ਹੂੰ
ਇਹਨੂੰ ਆਪਾਂ ਆਪਣੇ ਹੱਥ ਦੀਆਂ ਉਂਗਲੀਆਂ ਦੇ ਨਾਲ ਬੰਦ ਕਰਦੇ ਹਾਂ, ਠੀਕ ਹੈ। ਅੰਗੂਠੇ ਨਾਲ ਅਸੀਂ ਕੰਨ ਬੰਦ ਕਰਨੇ ਆ, ਠੀਕ ਹੈ।
ਠੀਕ ਹੈ।
ਉਂਗਲੀਆਂ ਦੇ ਨਾਲ ਅੱਖਾਂ, ਠੀਕ ਹੈ।
ਹੂੰ
ਉਸ ਤੋਂ ਬਾਅਦ ਅਗਲੀ ਉਂਗਲੀ ਦੇ ਨਾਲ ਨੱਕ ਤੇ ਬਾਕੀ ਦੋਨੋਂ ਉਂਗਲਾਂ ਹੋਠਾਂ ਤੋਂ ਉੱਪਰ ਤੇ ਥੱਲੇ।
ਨੱਕ, ਹਾਂ। ਹੂੰ ਹੂੰ
ਆਪਾਂ ਲੰਬਾ ਸਾਹ ਅੰਦਰ ਲੈਣਾ ਹੈ।
ਹੂੰ
ਹੱਥ ਤੁਹਾਡੇ ਸ਼ੋਲਡਰ ਲੈਵਲ ਤੇ ਰਹਿਣਗੇ, ਪਿੱਠ ਬਿਲਕੁਲ ਸਿੱਧੀ ਰਹੇਗੀ, ਅੱਖਾਂ ਬੰਦ, ਲੰਬਾ ਸਾਹ ਲਵਾਂਗੇ ਤੇ ਸਾਹ ਛੱਡਦੇ ਹੋਏ
ਠੀਕ ਹੈ ਜੀ। ਅਨੀਤਾ ਜੀ, ਕਿੰਨੀ ਵਾਰ ਕਰਨਾ ਹੈ?
ਘੱਟੋ ਘੱਟ 5 ਵਾਰੀ ਅਸੀਂ ਇਹ ਕਰਾਂਗੇ।
ਠੀਕ ਹੈ, ਲਗਾਤਾਰ 5 ਵਾਰ।
ਹਾਂਜੀ, ਜੋ ਇੰਪੋਰਟੈਂਟ ਹੈ ਇਹਦੇ ਵਿੱਚ ਲੰਬਾ ਸਾਹ ਅੰਦਰ ਲੈਣਾ ਔਰ ਇੱਕ ਭੰਵਰੇ ਦੀ ਗੁੰਜਨ ਦੀ ਆਵਾਜ਼ ਵਾਂਗ ਆਪਾਂ ਸਾਹ ਬਾਹਰ ਕੱਢਣਾ, ਲੰਬਾ ਸਾਹ ਤੇ ਲਗਾਤਾਰਤਾ ਵਾਲਾ ਸਾਹ ਬਾਹਰ ਕੱਢਣਾ, ਉਹ ਇੰਪੋਰਟੈਂਟ ਹੈ।
ਹੂੰ ਹੂੰ
ਇਹਦੇ ਵਿੱਚ ਕੀ ਹੈ ਕਿ ਜਦੋਂ ਆਪਾਂ ਇਸ ਤਰ੍ਹਾਂ ਦੀ ਆਵਾਜ਼ ਕੱਢਦੇ ਹਾਂ ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਜੋ ਇੱਕ ਵਾਈਬ੍ਰੇਸ਼ਨ ਹੈ, ਸਾਨੂੰ ਇੱਕ ਕੰਪਕਪੀ ਜਿਹੀ ਇੱਕ ਕੰਪਨ ਮਹਿਸੂਸ ਹੁੰਦਾ ਹੈ।
ਹੂੰ
ਤੇ ਜਦੋਂ ਉਹ ਕੰਪਨ ਸਾਡੇ ਬ੍ਰੇਨ ਦੇ ਵਿੱਚ ਉਹਦੀ ਇੱਕ ਧਵਨੀ ਜਿਹੜੀ ਹੈ, ਉਹਦੀ ਜਿਹੜੀ ਆਵਾਜ਼ ਹੈ ਬ੍ਰੇਨ ਦੇ ਵਿੱਚ ਜਾਂਦੀ ਹੈ ਤੇ ਉਹ ਸਾਡੀ ਉਹ ਕੰਸੰਟਰੇਸ਼ਨ ਨੂੰ ਬਹੁਤ ਅੱਛਾ ਕਰ ਦਿੰਦੀ ਹੈ।
ਬਿਲਕੁਲ, ਮਤਲਬ ਵਿਦਿਆਰਥੀਆਂ ਲਈ ਬਹੁਤ ਜ਼ਰੂਰੀ ਹੈ, ਬਹੁਤ ਆਸਾਨ ਵੀ ਹੈ, ਇਹਨੂੰ ਬਹੁਤਾ ਸਮਾਂ ਨਹੀਂ ਲੱਗਦਾ ਹੈ ਨਾ ਇਸ ਆਸਨ ਨੂੰ।
ਜੀ, ਜੋ ਲੋਕ ਬਹੁਤ ਜ਼ਿਆਦਾ ਸਟ੍ਰੈਸ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਲਈ ਵੀ ਭ੍ਰਾਮਰੀ ਪ੍ਰਾਣਾਯਾਮ ਬਹੁਤ ਅੱਛਾ ਹੈ।
ਹਾਂ, ਉਹਨਾਂ ਲਈ ਵੀ ਜ਼ਰੂਰੀ ਹੈ। ਔਰ ਜੇ ਮੈਨੂੰ ਲੱਗਦਾ ਕੰਮਕਾਜੀ ਲੋਕਾਂ ਲਈ ਵੀ ਇਹ ਥੋੜਾ ਜਿਹਾ ਫਾਇਦਾ ਕਰੇਗਾ ਕਿ ਦਫ਼ਤਰ ਦੀ ਡਿਊਟੀ ਦੇ ਦੌਰਾਨ ਜਦੋਂ ਥੋੜਾ ਜਿਹਾ ਉਹਨੂੰ ਕਿਤੇ ਵੇਲ ਮਿਲਦਾ ਤਾਂ ਤੁਸੀਂ 2 ਮਿੰਟ ਕਰਕੇ ਆਪਣੇ ਆਪ ਨੂੰ ਫਿਰ ਤੋਂ ਮਤਲਬ ਸਾਰਾ ਕੰਮ ਕਰਨ ਦੇ ਸਮਰੱਥ ਜਿਹੜਾ ਵਧੀਆ ਤਰ੍ਹਾਂ ਬਣਾ ਸਕਦੇ ਹੋ।
ਬਿਲਕੁਲ ਜੀ, ਤਰੋਤਾਜ਼ਾ ਕਰ ਸਕਦੇ ਹਾਂ। ਜੀ ਬਿਲਕੁਲ।
ਅਨੀਤਾ ਜੀ, ਅੱਜ ਕੱਲ੍ਹ ਅਸੀਂ ਹੱਸਣਾ ਭੁੱਲ ਗਏ ਹਾਂ, ਬਹੁਤ ਸਾਰੇ ਕੰਮਾਂ 'ਚ ਉਲਝੇ ਰਹਿੰਦੇ ਹਾਂ, ਆਪਣੇ ਤਣਾਅ ਹੈ ਸਾਡੇ ਅੰਦਰ, ਤੇ ਹਾਸਾ ਵੀ ਯੋਗ ਕਿਰਿਆ ਦਾ ਬਹੁਤ ਵੱਡਾ ਇੱਕ ਹਿੱਸਾ ਹੈਗਾ ਔਰ ਅਸੀਂ ਯੋਗ ਦੇ ਦੌਰਾਨ ਹੱਸਣ ਵਾਲੀਆਂ ਕਿਰਿਆਵਾਂ ਵੀ ਕਰਦੇ ਹਾਂ। ਤੇ ਇਹਦੇ ਵਾਸਤੇ ਤੁਸੀਂ ਸਾਨੂੰ ਕਿਸ ਤਰ੍ਹਾਂ ਪ੍ਰੇਰਿਤ ਕਰੋਗੇ ਦਰਸ਼ਕਾਂ ਨੂੰ ਕਿ ਉਹ ਆਪਣੇ ਹਾਸੇ ਨੂੰ ਕਾਇਮ ਰੱਖਦੇ ਹੋਏ ਯੋਗ ਕਰਦੇ ਰਹਿਣ?
ਹੱਸਣਾ ਸਾਡੇ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਹੈ ਤੇ ਮੈਂ ਤੇ ਇਹ ਕਹੂੰਗੀ, ਜਦੋਂ ਮੌਕਾ ਮਿਲੇ ਹੱਸ ਲੈਣਾ ਚਾਹੀਦਾ ਹੈ, ਠੀਕ ਹੈ।
ਹਾਂ। ਜ਼ਰੂਰ ਜ਼ਰੂਰ।
ਤੇ ਹੱਸਣ ਦੇ ਲਈ ਸਾਨੂੰ ਪ੍ਰਯਾਸ ਨਹੀਂ ਕਰਨਾ ਚਾਹੀਦਾ, ਹਾਸਾ ਆਪਣੇ ਆਪ ਆਉਣਾ ਚਾਹੀਦਾ ਹੈ, ਠੀਕ ਹੈ।
ਹਾਂ ਹਾਂ ਹਾਂ।
ਤੇ ਉਹਦੇ ਲਈ ਕੀ ਕਰ ਸਕਦੇ ਹਾਂ ਆਪਾਂ? ਜਿੱਦਾਂ ਆਪਾਂ ਕਹਿੰਦੇ ਲਾਫਟਰ ਯੋਗਾ, ਇੱਕ ਤੁਸੀਂ ਸੁਣਿਆ ਹੋਏਗਾ ਲਾਫਟਰ ਯੋਗਾ।
ਹੂੰ। ਹਾਂਜੀ ਹਾਂਜੀ।
ਉਹਦੇ ਵਿੱਚ ਕੀ ਹੈ ਕਿ ਲੋਕ ਹੱਥ ਉੱਪਰ ਕਰਕੇ ਹਾ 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 ਜ਼ੋਰ ਜ਼ੋਰ ਨਾਲ ਹੱਸਦੇ ਆ।
ਹਾਂ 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 ਹਾਂ।
ਉਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਹਾ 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 ਕਰਦੇ ਪਏ ਆ ਤੇ ਸਾਹ ਬਾਹਰ ਨਿਕਲਿਆ,
ਹੂੰ ਹੂੰ ਹੂੰ।
ਸਾਹ ਬਾਹਰ ਨਿਕਲ ਰਿਹਾ, ਉਹਦੇ ਨਾਲ ਕੀ ਹੋਏਗਾ? ਉਹ ਸਾਹ ਕੀ ਹੈ? ਕਾਰਬਨ ਡਾਈਆਕਸਾਈਡ ਹੈ। ਉਹ ਜਿਹੜੀ ਦੂਸ਼ਿਤ ਵਾਯੂ ਹੈ, ਜੋ ਗੰਦਲੀ ਵਾਯੂ ਹੈ, ਉਹ ਸਾਡੇ ਫੇਫੜਿਆਂ ਚੋਂ ਬਾਹਰ ਨਿਕਲ ਰਹੀ ਹੈ।
ਹੂੰ।
ਤੇ ਉਹਦੇ ਨਾਲ ਕੀ ਹੋਏਗਾ? ਜਦੋਂ ਗੰਦਲੀ ਵਾਯੂ ਬਾਹਰ ਨਿਕਲ ਰਹੀ ਹੈ ਤੇ ਚੰਗੀ ਜਿਹੜੀ ਹਵਾ ਹੈ, ਜੋ ਵਾਤਾਵਰਣ 'ਚ ਆਕਸੀਜਨ ਹੈ, ਉਹ ਸਾਡੇ ਸਰੀਰ ਦੇ ਅੰਦਰ ਜਾ ਰਹੀ ਹੈ, ਠੀਕ ਹੈ।
ਉਹ ਸਰ। ਹੂੰ
ਉਹਦੇ ਨਾਲ ਕੀ ਹੋਏਗਾ? ਸਾਡੇ ਜਿਹੜੇ ਫੇਫੜੇ ਹੈ, ਉਹਨਾਂ ਦਾ ਵਿਕਾਸ ਹੋਏਗਾ।
ਹੂੰ।
ਤੇ ਆਪਾਂ ਕਹਿੰਦੇ ਹੀ ਆ ਕਿ ਸਾਨੂੰ ਜੋ ਜ਼ਿੰਦਗੀ ਮਿਲੀ ਹੈ, ਉਹ ਸਾਹਾਂ ਦੇ ਰੂਪ ਦੇ ਵਿੱਚ ਮਿਲੀ ਹੈ।
ਇੱਕ ਚੰਗ ਹਾਂ, ਔਰ ਚੰਗੇ ਵਿਚਾਰ ਜਿਹੜੇ ਆ ਉਹ ਹੋਣਗੇ ਤੇ ਬੇਸ਼ੱਕ ਮੇਰੇ ਖਿਆਲ ਕੰਮਕਾਜੀ ਸਥਾਨ ਤੇ ਸ਼ਾਇਦ ਅਸੀਂ ਲਾਫਟਰ ਯੋਗਾ ਉਸ ਤਰ੍ਹਾਂ ਨਹੀਂ ਕਰ ਪਾਵਾਂਗੇ, ਪਰ ਅਦਰਵਾਈਜ਼ ਸਾਨੂੰ ਇਹਨੂੰ ਆਪਣੇ ਜੀਵਨ ਦਾ ਹਿੱਸਾ ਬਣਾਉਣਾ ਚਾਹੀਦਾ।
ਮਨ ਦੇ ਵਿੱਚ ਜੀ।
ਤੇ ਕਹਿੰਦੇ ਮਨ ਖੁਸ਼ ਤੇ ਜੱਗ ਖੁਸ਼, ਤੇ ਆਪਣੇ ਮਨ ਨੂੰ ਖੁਸ਼ ਰੱਖਣ ਵਾਸਤੇ ਜੇ ਅਸੀਂ ਹਾਸੇ ਦਾ ਸਹਾਰਾ, ਖੁਸ਼ੀ ਦਾ ਸਹਾਰਾ ਲੈਂਦੇ ਹਾਂ ਤੇ ਬਹੁਤ ਚੰਗੀ ਗੱਲ ਹੈ।
ਬਿਲਕੁਲ,
ਤੇ ਇਹਦੇ ਵਾਸਤੇ ਅਕਸਰ ਤੁਸੀਂ ਯੋਗ ਟ੍ਰੇਨਰ ਜਿੰਨੇ ਵੀ ਹੁੰਦੇ ਆ ਨਾ, ਉਹ ਸਾਰੇ ਇਹ ਗੱਲ ਕਹਿੰਦੇ ਆ ਕਿ ਹੱਸਣਾ, ਤੁਸੀਂ ਯੋਗ ਕਰਨ ਵੇਲੇ ਚਿਹਰੇ ਤੇ ਹਾਂ ਭਾਵ ਵਧੀਆ ਰੱਖੋ, ਸ਼ਾਂਤ ਰੱਖੋ, ਖੁਸ਼ ਰੱਖੋ, ਤਾਂ ਉਹਦੇ ਨਾਲ ਤੁਹਾਡਾ ਮਨ ਜਿਹੜਾ ਵਧੇਰੇ ਖੁਸ਼ੀ ਮਹਿਸੂਸ ਕਰੇਗਾ।
ਹਾਂ ਬਿਲਕੁਲ, ਚਿਹਰੇ ਤੇ ਇੱਕ ਸਮਾਈਲ ਹੋਣੀ ਚਾਹੀਦੀ ਹੈ ਇੱਕ। ਹਾਂਜੀ
ਤੇ ਕੁਝ ਗੱਲਾਂ ਜਿਹੜੀਆਂ ਯੋਗ ਨਾਲ ਉਂਝ ਜੁੜੀਆਂ ਹੋਈਆਂ ਨੇ ਕਿ ਯੋਗ ਕਰਨ ਤੋਂ ਪਹਿਲਾਂ ਕਿਹੜੀਆਂ ਸਾਵਧਾਨੀਆਂ, ਯੋਗ ਕਰਦੇ ਦੌਰਾਨ ਕਿਹੜੀਆਂ ਸਾਵਧਾਨੀਆਂ, ਤੇ ਯੋਗ ਖਤਮ ਕਰ ਲਿਆ ਆਪਾਂ ਮੰਨ ਲਓ ਪੂਰੇ ਜਿੰਨਾ ਸਾਡਾ ਸੀਗਾ ਘੰਟੇ ਦਾ, 1.5 ਘੰਟੇ ਦਾ, ਤੇ ਉਸ ਤੋਂ ਬਾਅਦ ਕੀ ਸਾਵਧਾਨੀਆਂ, ਇਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ।
ਜੀ। ਦੇਖੋ, ਯੋਗ ਕਰਨ ਤੋਂ ਪਹਿਲਾਂ ਇੱਕ ਆਪਣਾ ਮਨ ਬਣਾਉਣਾ ਪੈਂਦਾ ਹੈ ਕਿ ਆਪਾਂ ਕੁਝ ਕਰਨ ਲਈ ਜਾ ਰਹੇ ਹਾਂ, ਠੀਕ ਹੈ।
ਹੂੰ
ਇਸ ਲਈ ਜਦੋਂ ਵੀ ਯੋਗ ਆਪਾਂ ਕਰਨਾ ਸ਼ੁਰੂ ਕਰਨਾ ਹੈ ਤੇ ਸਭ ਤੋਂ ਪਹਿਲਾਂ ਹੈ ਸਫਾਈ।
ਹੂੰ।
ਸਫਾਈ, ਸਰੀਰ ਦੀ ਸਫਾਈ, ਠੀਕ ਹੈ। ਸਰੀਰ ਦੀ ਸਫਾਈ, ਕੋਸ਼ਿਸ਼ ਕਰੋ ਕਿ ਤੁਹਾਡਾ ਜਿਹੜਾ ਪੇਟ ਹੈ ਉਹ ਸਾਫ਼ ਹੋਣਾ ਚਾਹੀਦਾ। ਆਪਾਂ ਜੋ ਸਾਡੀ ਸ਼ੌਚ ਕਿਰਿਆ ਹੈ ਉਹ ਪੂਰੀ ਹੋਣੀ ਚਾਹੀਦੀ ਹੈ, ਪੇਟ ਵਿੱਚ ਕਿਸੇ ਕਿਸਮ ਦੀ ਕੋਈ ਗੰਦਗੀ ਨਹੀਂ ਹੋਣੀ ਚਾਹੀਦੀ। ਉਸ ਤੋਂ ਇਲਾਵਾ ਅਸੀਂ ਨਹਾ ਕੇ ਯੋਗ ਕਰੀਏ ਤੇ ਬਹੁਤ ਵਧੀਆ ਹੈ, ਠੀਕ ਹੈ।
ਹੂੰ
ਅਗਲੀ ਗੱਲ ਇਹ ਹੈਗੀ ਹੈ ਕਿ ਯੋਗ ਕਰਨ ਵੇਲੇ ਕਿਸੇ ਤਰ੍ਹਾਂ ਦੀ ਕੋਈ ਜੁਐਲਰੀ ਹੈ, ਕੋਈ ਗਹਿਣਾ ਹੈ, ਕੋਈ ਜਿੱਦਾਂ ਮੈਂ ਪਾਇਆ ਹੋਇਆ ਹੈ, ਕੋਈ ਕੜਾ ਹੈ, ਠੀਕ ਹੈ, ਜਾਂ ਜੁਰਾਬਾਂ ਹੈ, ਦਸਤਾਨੇ ਹੈ, ਟੋਪੀਆਂ ਹੈ, ਇਹ ਨਾ ਪਾਈਆਂ ਜਾਣ ਤੇ ਜ਼ਿਆਦਾ ਅੱਛਾ ਹੈ।
ਹੂੰ ਹੂੰ। ਨਾ ਬਿਲਕੁਲ। ਹਾਂ ਹਾਂ ਹਾਂ।
ਔਰ ਯੋਗ ਜਦੋਂ ਵੀ ਕਰੋ ਤੇ ਆਪਣੀ ਕੋਈ ਦਰੀ, ਕੋਈ ਮੈਟ ਵਿਛਾ ਕੇ ਕਰੋ।
ਹੂੰ
ਉਹਦਾ ਕਾਰਨ ਇਹ ਹੈ ਕਿ ਜਦੋਂ ਤੁਸੀਂ ਯੋਗ ਕਰ ਲੈਂਦੇ ਹੋ ਤਾਂ ਤੁਹਾਡੇ ਸਰੀਰ ਦੇ ਵਿੱਚ ਇੱਕ ਖਾਸ ਤਰ੍ਹਾਂ ਦੀ ਪੋਜ਼ਿਟਿਵਿਟੀ, ਇੱਕ ਖਾਸ ਤਰ੍ਹਾਂ ਦੀ ਐਨਰਜੀ ਆ ਜਾਂਦੀ ਹੈ।
ਹੂੰ
ਤੇ ਜਦੋਂ ਅਸੀਂ ਨੰਗੇ ਪੈਰ ਜ਼ਮੀਨ ਤੇ ਚਲੇ ਜਾਂਦੇ ਹਾਂ, ਠੀਕ ਹੈ, ਮੈਟ ਤੋਂ ਉਤਰ ਕੇ ਜਾਂ ਸਿੱਧਾ ਜ਼ਮੀਨ ਤੇ ਕਰਦੇ ਹਾਂ, ਤਾਂ ਜਿਹੜੀ ਉਹ ਐਨਰਜੀ ਹੈ ਉਹ ਧਰਤੀ ਦਾ ਜਿਹੜਾ ਇੱਕ ਇਲੈਕਟ੍ਰੋਮੈਗਨੈਟਿਕ ਫੀਲਡ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ, ਤੇ ਉਹ ਐਨਰਜੀ ਧਰਤੀ ਦੇ ਵਿੱਚ ਚਲੀ ਜਾਂਦੀ ਹੈ, ਤੁਹਾਡੇ ਸਰੀਰ ਦੇ ਵਿੱਚ ਕੰਜ਼ਰਵ ਨਹੀਂ ਰਹਿੰਦੀ ਹੈ।
ਹੂੰ। ਬਿਲਕੁਲ, ਉਹਦੇ ਨਾਲ। ਹੂੰ।
ਇਸ ਲਈ ਜਦੋਂ ਵੀ ਯੋਗ ਕਰਨਾ ਹੈ, ਆਪਾਂ ਮੈਟ ਤੇ ਕਰਨਾ ਹੈ। ਤੇ ਕੁਝ ਹੋਰ ਗੱਲਾਂ ਦਾ ਧਿਆਨ ਦੇਣਾ ਹੈ।
ਯੋਗ ਤੋਂ ਬਾਅਦ ਜਿਵੇਂ ਮੰਨ ਲਓ ਖਤਮ ਕਰਕੇ ਯੋਗ, ਉਸ ਤੋਂ ਬਾਅਦ ਕਿਹੜੀਆਂ ਚੀਜ਼ਾਂ ਹੋਰ?
ਯੋਗ ਕਰਨ ਤੋਂ ਬਾਅਦ ਜਦੋਂ ਕਿਸੇ ਨੇ ਖਾਣਾ ਖਾਣਾ ਹੈ ਜਾਂ ਨਹਾਣਾ ਹੈ, ਪਾਣੀ ਪੀਣਾ ਹੈ ਤੇ 20 ਮਿੰਟ ਤੋਂ ਬਾਅਦ ਪਾਣੀ ਪੀਣਾ ਹੈ। 20 ਮਿੰਟ ਤੋਂ ਬਾਅਦ, ਜਿੱਦਾਂ ਅੱਜ ਕੱਲ੍ਹ ਬਹੁਤ ਗਰਮੀ ਹੈ ਤੇ ਗਰਮੀ ਦੇ ਵਿੱਚ ਜਦੋਂ ਆਪਾਂ ਯੋਗ ਸ਼ੁਰੂ ਕਰਨਾ ਹੈ ਨਾ, ਸ਼ੁਰੂ ਕਰਨ ਤੋਂ ਪਹਿਲਾਂ ਵੀ ਆਪਾਂ 200 ml ਪਾਣੀ ਦੇ ਵਿੱਚ ਇੱਕ ਚਮਚ ਸ਼ਹਿਦ ਪਾ ਕੇ ਆਪਾਂ ਉਹ ਪੀ ਸਕਦੇ ਹਾਂ।
ਠੀਕ ਹੈ। ਹੂੰ
ਯੋਗ ਕਰਨ ਦੇ ਦੌਰਾਨ ਪਸੀਨਾ ਆਉਂਦਾ ਹੈ, ਗੰਦਗੀ ਵੀ ਬਾਹਰ ਨਿਕਲਦੀ ਹੈ, ਪਾਣੀ ਵੀ ਬਾਹਰ ਜਾ ਰਿਹਾ ਹੈ।
ਹੂੰ
ਉਸ ਕਮੀ ਨੂੰ ਪੂਰਾ ਕਰਨ ਲਈ ਅਸੀਂ ਘੁੱਟ-ਘੁੱਟ ਪਾਣੀ ਪੀ ਸਕਦੇ ਹਾਂ, ਵਿੱਚ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪੀ ਸਕਦੇ ਹਾਂ।
ਪੀਂਦੇ, ਠੀਕ ਹੈ,
ਪਾਣੀ ਬਹੁਤਾ ਗਰਮ, ਬਹੁਤਾ ਠੰਡਾ ਨਹੀਂ ਪੀਣਾ, ਠੀਕ ਹੈ ਜੀ।
ਠੀਕ ਹੈ।
ਤੇ ਯੋਗ ਕਰਨ ਤੋਂ ਬਾਅਦ ਜੇ ਸਾਨੂੰ ਪਿਆਸ ਲੱਗਦੀ ਹੈ, ਆਪਾਂ ਇੱਕ ਗਲਾਸ ਪਾਣੀ ਪੀਣਾ ਚਾਹੁੰਦੇ ਹਾਂ, ਤਾਂ 20 ਮਿੰਟ ਤੋਂ ਬਾਅਦ ਅਸੀਂ ਉਹ ਪਾਣੀ ਪੀ ਸਕਦੇ ਹਾਂ। ਇਸ ਤੋਂ ਇਲਾਵਾ ਅਗਰ ਖਾਣਾ ਖਾਣਾ ਹੈ, ਅੱਧੇ ਘੰਟੇ ਬਾਅਦ, ਨਹਾਣਾ ਹੈ ਤੇ ਅੱਧੇ ਘੰਟੇ ਬਾਅਦ, ਕਿਉਂਕਿ ਅਸੀਂ ਯੋਗ ਕੀਤਾ ਹੋਇਆ, ਸਾਡੇ ਸਰੀਰ ਦਾ ਜੋ ਤਾਪਮਾਨ ਹੈ, ਜੋ ਟੈਂਪਰੇਚਰ ਹੈ, ਉਹ ਚੇਂਜ ਹੋ ਗਿਆ ਹੋਇਆ, ਠੀਕ ਹੈ।
ਹੂੰ ਹੂੰ ਹੂੰ
ਤੇ ਉਹਨੂੰ ਇੱਕ ਵਾਰੀ ਆਪਾਂ ਨਾਰਮਲਾਈਜ਼ ਹੋਣ ਦੇਣਾ, ਉਹ ਇੱਕ ਨਾਰਮਲ ਸਥਿਤੀ ਵਿੱਚ ਆ ਜਾਏ ਤੇ ਉਸ ਤੋਂ ਬਾਅਦ ਅਸੀਂ ਆਪਣੀ ਡੇਲੀ ਐਕਟੀਵਿਟੀਜ਼ ਕਰ ਸਕਦੇ ਹਾਂ।
ਠੀਕ। ਮਤਲਬ ਕੰਮਕਾਜ ਦੌਰਾਨ ਤਾਂ ਅਸੀਂ ਬਹੁਤ ਹਲਕੇ ਫੁਲਕੀਆਂ ਹੀ ਐਕਸਰਸਾਈਜ਼ਸ ਜਿਹੜੀਆਂ ਤੁਸੀਂ ਦੱਸੀਆਂ ਨੇ ਉਹ ਕਰਦੇ ਹਾਂ, ਤੇ ਉਂਝ ਜਿਹੜਾ ਅਸੀਂ ਘਰ 'ਚ ਯੋਗਾ ਸਵੇਰ ਦੀ ਸ਼ੁਰੂਆਤ ਕਰਦੇ ਹਾਂ, ਉਹਦੇ ਵਾਸਤੇ ਤੁਸੀਂ ਦੱਸਿਆ ਕਿ ਇਹ ਸਾਰੀਆਂ ਸਾਵਧਾਨੀਆਂ ਵਰਤਣੀਆਂ।
ਬਿਲਕੁਲ।
ਹੁਣ ਜੇ ਅਸੀਂ ਔਰਤਾਂ ਦੀ ਗੱਲ ਕਰੀਏ, ਤੁਸੀਂ ਥੋੜ੍ਹਾ ਸੰਖੇਪ ਸਾਨੂੰ ਦੱਸੋ ਕਿ ਜਿਹੜੀਆਂ ਘਰੇਲੂ ਔਰਤਾਂ ਨੇ ਉਹਨਾਂ ਲਈ ਵੀ ਥੋੜ੍ਹਾ ਸਮਾਂ ਕੱਢਣ ਆਪਣੇ ਵਾਸਤੇ, ਉਹਨਾਂ ਨੂੰ ਪ੍ਰੇਰਿਤ ਕਰੋ ਕਿ ਉਹ ਵੀ ਯੋਗਾ ਲਈ ਕਿਸ ਤਰ੍ਹਾਂ ਯੋਗ ਲਈ ਟਾਈਮ ਦੇ ਸਕਦੀਆਂ।
ਦੇਖੋ, ਜੋ ਲੋਕ ਕੰਮਕਾਜੀ ਹੈਗੇ ਆ, ਚਾਹੇ ਉਹ ਮਹਿਲਾਵਾਂ ਹੈ, ਚਾਹੇ ਉਹ ਪੁਰਸ਼ ਹੈ, ਉਹਨਾਂ ਦੇ ਲਈ ਇੱਕ ਡਰੈਸ ਕੋਡ ਹੈ ਕਿ ਉਹਨਾਂ ਨੇ ਆਪਣੇ ਡੈਸਕ ਤੇ ਬੈਠਣਾ ਹੈ, ਉੱਥੇ ਬੈਠ ਕੇ ਹੀ ਕੁਝ ਯੋਗ ਦੀਆਂ ਹਲਕੀਆਂ ਫੁਲਕੀਆਂ ਕਿਰਿਆਵਾਂ ਕਰ ਸਕਦੇ ਹੈ। ਲੇਕਿਨ ਜੋ ਸਾਡੀਆਂ ਘਰੇਲੂ ਮਹਿਲਾਵਾਂ ਹੈਗੀਆਂ, ਉਹਨਾਂ ਦੇ ਲਈ ਕੋਈ ਇਸ ਤਰ੍ਹਾਂ ਦੀ ਪਾਬੰਦੀ ਨਹੀਂ ਹੈਗੀ ਹੈ। ਉਹ ਆਪਣੀ ਪ੍ਰੋਪਰ ਯੋਗਾ ਮੈਟ ਵਿਛਾ ਕੇ ਸਵੇਰੇ ਔਰ ਸ਼ਾਮ ਦੋ ਟਾਈਮ ਯੋਗ ਕਰ ਸਕਦੀਆਂ।
ਹੂੰ ਹਾਂ,
ਸਵੇਰੇ ਜਦੋਂ ਆਪਾਂ ਉੱਠਦੇ ਹਾਂ, ਯੋਗ ਕਰਨ ਦਾ ਸਭ ਤੋਂ ਵਧੀਆ ਟਾਈਮ ਹੈ ਕਿ ਆਪਾਂ 5 ਵਜੇ ਯੋਗ ਦੀ ਸ਼ੁਰੂਆਤ ਕਰ ਦਈਏ। 5 ਵਜੇ ਯੋਗ ਦੀ ਸ਼ੁਰੂਆਤ ਕਰਨ ਲਈ ਸਾਨੂੰ ਘੱਟੋ ਘੱਟ 4, 4:15 ਵਜੇ ਉੱਠਣਾ ਪੈਣਾ।
ਉੱਠਣਾ ਪਏਗਾ, ਬਿਲਕੁਲ।
ਉੱਠ ਕੇ ਆਪਣਾ ਤੁਸੀਂ ਸ਼ੌਚ ਕਿਰਿਆ ਤੋਂ ਫ੍ਰੀ ਹੋ ਜਾਓ, ਤੁਹਾਡਾ ਪੇਟ ਸਾਫ਼ ਹੋ ਜਾਏ, ਥੋੜ੍ਹਾ ਜਿਹਾ ਨਹਾਓ, ਆਪਣੇ ਆਪ ਨੂੰ ਮਾਨਸਿਕ ਤੌਰ ਤੇ ਤਿਆਰ ਕਰੋ ਕਿ ਅਸੀਂ ਹੁਣ ਯੋਗ ਕਰਨ ਜਾ ਰਹੇ ਹਾਂ, ਠੀਕ ਹੈ। ਉਸ ਦੌਰਾਨ ਅਸੀਂ ਕੁਝ ਯੋਗ ਆਸਨ, ਕੁਝ ਪ੍ਰਾਣਾਯਾਮ। ਯੋਗ ਆਸਨ ਦੇ ਵਿੱਚ ਆਪਾਂ ਹਰ ਤਰ੍ਹਾਂ ਦਾ ਯੋਗ ਕਰਨਾ ਹੈ ਕਿ ਬੈਠ ਕੇ ਕਰਨ ਵਾਲਾ, ਖੜੇ ਹੋ ਕੇ ਕਰਨ ਵਾਲਾ, ਪੇਟ ਦੇ ਵੱਲ ਲੇਟ ਕੇ ਕਰਨ ਵਾਲਾ, ਪਿੱਠ ਦੇ ਵੱਲ ਲੇਟ ਕੇ ਕਰਨ ਵਾਲਾ, ਇਹ ਸਾਰੇ ਤਰ੍ਹਾਂ ਦੇ ਜਿਹੜੇ ਆਸਨ ਹੈ, ਉਹਨਾਂ ਦਾ ਕੰਬੀਨੇਸ਼ਨ ਬਣਾ ਕੇ ਹੀ ਪੂਰਾ ਯੋਗ ਕਰਨਾ ਹੈ।
ਹੂੰ ਹੂੰ ਹੂੰ
ਇੱਦਾਂ ਨਹੀਂ ਕਰਨਾ ਕਿ ਅੱਜ ਬੈਠਣ ਵਾਲੇ ਕਰ ਲਏ, ਕੱਲ੍ਹ ਆਪਾਂ ਖੜੇ ਹੋ ਕੇ ਕਰਨ ਵਾਲੇ ਕਰਾਂਗੇ, ਨਹੀਂ ਹੁਣ ਮੇਰਾ ਦਿਲ ਨਹੀਂ ਕਰਦਾ ਪਿਆ, ਅੱਜ ਤੇ ਮੈਂ ਲੇਟ ਕੇ ਕਰਨ ਵਾਲੇ ਕਰੂੰਗੀ, ਨਹੀਂ, ਇਸ ਤਰ੍ਹਾਂ ਨਹੀਂ ਕਰਨਾ, ਠੀਕ ਹੈ।
ਤੇ ਹਾਂ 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 ਠੀਕ ਹੈ।
ਔਰ ਜੋ ਕੁਝ ਵੀ ਕਰਨਾ ਹੈ, ਮੰਨ ਲਓ ਮੈਂ ਅੱਜ ਸ਼ੁਰੂਆਤ ਕੀਤੀ ਹੈ ਤੇ ਅੱਜ ਹੀ ਮੈਂ ਪਰਫੈਕਟ ਪੋਜ਼ ਦੇ ਵਿੱਚ ਨਹੀਂ ਪਹੁੰਚ ਜਾਊਂਗੀ, ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗੇਗਾ, ਠੀਕ ਹੈ।
ਸਮਾਂ ਲੱਗੇ, ਬਿਲਕੁਲ।
ਤੇ ਉਸ ਟਾਈਮ ਨੂੰ ਪੂਰਾ ਆਪਾਂ ਲੈਣਾ ਹੈ, ਠੀਕ ਹੈ।
ਹਾਂ।
ਆਪਣੀ ਹਰ ਇੱਕ ਦੇ ਸਰੀਰ ਦੀ ਇੱਕ ਸਮਰੱਥਾ ਹੈਗੀ ਹੈ, ਹਰ ਇੱਕ ਦਾ ਜੋ ਸਰੀਰ ਹੈ ਉਹਦੀ ਇੱਕ ਖਾਸ ਫਲੈਕਸੀਬਿਲਟੀ ਹੈ ਤੇ ਅਸੀਂ ਉਸ ਫਲੈਕਸੀਬਿਲਟੀ ਨੂੰ ਹੌਲੀ ਹੌਲੀ ਵਧਾਉਣਾ ਹੈ।
ਹੂੰ
ਇੱਕ ਦਿਨ ਦੇ ਵਿੱਚ ਪ੍ਰਯਾਸ ਨਹੀਂ ਕਰਨਾ ਔਰ ਆਪਣੇ ਸਰੀਰ ਨੂੰ ਝਟਕਾ ਨਹੀਂ ਦੇਣਾ। ਜਦੋਂ ਵੀ ਤੁਸੀਂ ਯੋਗ ਕਰਨਾ ਹੈ, ਬੜੇ ਹੀ ਆਰਾਮ ਨਾਲ ਤੁਹਾਡੇ ਸਰੀਰ ਦੀ ਹਰ ਮੂਵਮੈਂਟ ਹੋਣੀ ਚਾਹੀਦੀ ਹੈ।
ਹੂੰ
ਝਟਕਾ ਦੋਗੇ, ਚੋਟ ਲੱਗ ਜਾਏਗੀ, ਠੀਕ ਹੈ। ਤੇ ਜੇ ਇਸ ਤਰ੍ਹਾਂ ਚੱਲੋਗੇ ਤੇ ਫਿਰ ਤੁਸੀਂ ਕਹੋਗੇ ਕਿ ਯੋਗ ਮੇਰੇ ਲਈ ਨਹੀਂ ਹੈ।
ਬਿਲਕੁਲ
ਇਸ ਲਈ ਯੋਗ ਨੂੰ ਬਹੁਤ ਅੱਛੀ ਤਰ੍ਹਾਂ ਸਮਝ ਕੇ ਹੀ ਕਰੋ, ਕਿਸੇ ਦੀ ਸੁਪਰਵਿਜ਼ਨ ਵਿੱਚ ਕਰੋ, ਟੀਵੀ ਦੇਖ ਕੇ ਯੋਗ ਨਹੀਂ ਕਰਨਾ।
ਬਿਲਕੁਲ ਜੀ।
ਕਹਿੰਦੇ ਰੋਜ਼ ਕਰੋ ਯੋਗ ਤੇ ਰਹੋ ਨਿਰੋਗ, ਇਹ ਸੁਨੇਹਾ 21 ਜੂਨ ਦਾ ਦਿਨ ਸਾਨੂੰ ਦਿੰਦਾ ਹੈ। ਤੇ ਡਾਕਟਰ ਅਨੀਤਾ ਜੀ, ਤੁਸੀਂ ਵੀ ਬਹੁਤ ਵਧੀਆ ਸੁਨੇਹਾ ਸਾਡੇ ਦਰਸ਼ਕਾਂ ਨੂੰ ਦਿੱਤਾ ਕਿ ਆਪਣੀ ਜੀਵਨ ਸ਼ੈਲੀ ਦੇ ਵਿੱਚ ਤੇ ਕੰਮਕਾਜ ਦੇ ਦੌਰਾਨ ਉਹ ਕਿਸ ਤਰ੍ਹਾਂ ਆਪਣੇ ਹਲਕੇ ਫੁਲਕੇ ਯੋਗ ਕਰਕੇ ਤਰੋਤਾਜ਼ਾ ਰਹਿ ਸਕਦੇ ਨੇ। ਤੇ ਤੁਹਾਡਾ ਇਸ ਸਟੂਡੀਓ 'ਚ ਆਉਣ ਲਈ ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ। ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ।